ਕਹਿ ਲਓ ਪਾਪਾ ਜਿੱਡੇ ਹੋ ਗਏ ਆ, ਆਪਾਂ ਕਾਸ਼ ਕਿਤੇ ਸਹੀ ਸਲਾਮਤ ਹੁੰਦੇ, ਪਾਪਾ ਦੀ ਹੈਲਪ ਕਰਾਉਂਦੇ ਕੰਮਾਂ ਕਾਰਾਂ 'ਚ। ਹੁੰਦਾ ਹੀ ਆ ਬੰਦਾ ਵੀ ਪਾਪਾ ਹੁਣ ਇਕੱਲੇ ਕੰਮ ਕਰਦੇ ਆ ਤੇ ਸਾਨੂੰ ਵੀ ਸੰਭਾਲਦੇ ਆ। ਮਤਲਬ ਜੇ ਆਪਾਂ ਸਹੀ ਸਲਾਮਤ ਹੁੰਦੇ, ਪਾਪਾ ਨਾਲ ਹੈਲਪ ਕਰਾਉਣੀ ਸੀ। ਕਈ ਸਾਡੇ ਤੋਂ ਵੀ ਥੱਲੇ ਦੇ ਲੈਵਲ ਦੇ, ਮਤਲਬ ਵੀ ਮੰਜੀ ਤੇ ਪਏ ਆ, ਕਈਆਂ ਕੋਲ ਹਿੱਲਿਆ ਤੱਕ ਨਹੀਂ ਜਾਂਦਾ, ਤੇ ਆਪਾਂ ਫੇਰ ਵੀ ਸਹੀ ਸਲਾਮਤ ਆ, ਮਤਲਬ ਵੀ ਬੋਲਦੇ ਆ, ਰੋਟੀ ਪਾਣੀ ਖਾਂਦੇ ਆ ਜਾਂ ਆਪਣਾ ਸਾਰਾ ਕੰਮ ਕਰਦੇ ਆ।
ਵਾਹ।
ਹੌਸਲਾ ਦਿੰਦੇ ਨੇ ਸਾਨੂੰ, ਕਦੀ ਇਦਾਂ ਨਹੀਂ ਮੰਮਾ ਸੋਚਣਾ, ਸਾਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਝ ਦਿੱਤਾ ਏ ਤੇ ਸਾਨੂੰ ਤੋਰਨਗੇ ਵੀ। ਅਹਿਸਾਸ ਤੇ ਬੈਠੇ ਨੇ ਬੱਚੇ, ਕਹਿੰਦੇ ਨੇ ਕਿ ਅਸੀਂ ਤੁਰਾਂਗੇ ਵੀ।
ਪਹਿਲਾ ਦਿਨ ਜਦੋਂ ਹੱਥਾਂ ਦੇ ਵਿੱਚ ਲਿਆ ਤੁਸੀਂ ਦੋਹਾਂ ਨੂੰ, ਕਿਵੇਂ ਦੇ ਜਜ਼ਬਾਤ?
ਹਾਂਜੀ, ਬਹੁਤ ਖੁਸ਼ੀ, ਜਿਵੇਂ ਮਤਲਬ ਕਿ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਵੀ ਬੱਚੇ ਜੁੜਵਾ ਬੱਚੇ ਨੇ।
ਹਾਂ।
ਇਹਨਾਂ ਦੀ ਖਬਰ ਸੁਣ ਕੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੋਈ।
ਹੂੰ
ਜਦੋਂ ਬਾਅਦ ਵਿੱਚ ਹੌਲੀ ਹੌਲੀ ਇਸ ਪ੍ਰੋਬਲਮ ਦਾ ਤਾਂ ਬਾਅਦ ਵਿੱਚ ਹੀ ਪਤਾ ਲੱਗਣ ਲੱਗਾ। ਜਿਉਂ-ਜਿਉਂ ਮਤਲਬ ਕਿ ਬੱਚਾ ਵੱਡਾ ਹੁੰਦਾ ਜਾਂਦਾ ਆ ਤੇ ਡਾਕਟਰਾਂ ਨੇ ਆਸ ਜਗਾ ਛੱਡਣੀ ਕਿ ਠੀਕ ਹੋ ਜਾਣਗੇ, ਤੇ ਪਰ ਫਰਕ ਨਾ ਪੈਣਾ, ਇੱਕ ਨੂੰ ਛੱਡ ਦੂਜੇ ਡਾਕਟਰ ਨੂੰ ਦਿਖਾਉਣਾ।
ਹੂੰ
ਪਰਮਾਤਮਾ ਮੈਂ ਕਿਹਨੂੰ ਕਿਹੜੇ ਗੁਰੂ ਨੂੰ ਮੰਨਾਂ ਕਿ ਮੈਂ ਮਤਲਬ ਕਿ ਮੈਨੂੰ ਵੀ ਯਕੀਨ ਹੋਵੇ। ਬੈਠੀ ਬੈਠੀ ਇਦਾਂ ਸੋਚਣ ਡਈ ਹਾਂ ਤੇ ਬਾਬਾ ਦੀਪ ਸਿੰਘ, ਮੈਂ ਕਿਹਾ ਬਾਬਾ ਦੀਪ ਸਿੰਘ ਜੀ ਮਤਲਬ ਕਿ ਇੰਨੀ ਸੰਗਤ ਤੇ ਇੰਨਾ ਜ਼ਿਆਦਾ ਸ਼ਰਧਾ ਹੈ, ਭਾਵਨਾ ਹੈ, ਤੇ ਉਹ ਸਹੀ ਸਹੀ ਵੀ ਹੁੰਦੇ, ਸਾਰਾ ਕੁਝ ਠੀਕ ਹੁੰਦਾ ਹੈ, ਤੇ ਮੇਰਾ ਵੀ ਵਿਸ਼ਵਾਸ ਹੋ ਜੇ ਇਦਾਂ ਹੀ।
ਕਿਸੇ ਤਰ੍ਹਾਂ ਦਾ ਕੋਈ ਕਮੈਂਟ ਆ ਜਾਂਦਾ, ਕੋਈ ਕੁਝ ਕਹਿ ਦਿੰਦਾ, ਕਿਵੇਂ ਦਾ ਕਾਲਜ ਦੇ ਵਿੱਚ ਮਾਹੌਲ ਹੈ?
ਕਈ ਬੱਚੇ ਨਾ ਇੱਦਾਂ ਜਿਹੜੇ ਹੈਂਡੀਕੈਪ ਬੱਚੇ, ਉਹਨਾਂ ਨੂੰ ਛੱਡ ਜਾਂਦੇ ਆ ਨਾ ਜਦੋਂ ਵੀ ਸੰਸਥਾ ਦੇ ਅਗਾੜੀ ਛੱਡ ਜਾਂਦੇ ਆ ਇੱਦਾਂ ਇੱਦਾਂ, ਉਹ ਮੈਨੂੰ ਬੜਾ ਦੁੱਖ ਜਿਹਾ ਹੁੰਦਾ, ਕਈ ਵਾਰੀ ਮੈਂ ਰੋਇਆ ਵੀ ਹਾਂ। ਪਰ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਸੋਚੋ ਵੀ ਅਸੀਂ ਬਹੁਤ ਕਰਮਾਂ ਵਾਲੇ ਹਾਂ ਵੀ ਜਿਹੇ ਸਾਨੂੰ ਇਹੋ ਜਿਹੇ ਬੱਚੇ ਸਾਨੂੰ ਮਿਲੇ ਆ, ਕੋਈ ਗੱਲ ਨਹੀਂ ਇਹੋ ਜਿਹੀ, ਇਹਨਾਂ ਨੇ ਵੇਖ ਲਓ ਦੁੱਖ ਕੱਟਣੇ ਆ, ਇਹਨਾਂ ਕੀ ਪਤਾ ਸਾਨੂੰ ਕਿੱਥੇ ਲੈ ਜਾਣਾ।
ਫਿਰ ਆਪਣਾ ਕਿਸੇ ਵੇਲੇ ਮਨ ਉਦਾਸ ਹੋ ਜਾਂਦਾ ਤੇ ਫਿਰ ਆਖੀਦਾ ਕਿ ਨਹੀਂ ਵਧੀਆ ਵਾ ਰਿਪਨ, ਬਿਲਕੁਲ ਤੁਸੀਂ ਸਹੀ ਕਹਿੰਦੇ ਜੇ, ਬਾਬਾ ਜੀ ਨੇ ਬਹੁਤ ਕੁਝ ਦਿੱਤਾ ਤੁਹਾਨੂੰ ਵੀ, ਤੋਰਨਗੇ ਇੱਕ ਦਿਨ।
ਜ਼ਿੰਦਗੀ ਜਿਉਣ ਦੇ ਤਰੀਕੇ ਬੜੇ ਨੇ, ਇੱਕੋ ਜ਼ਿੱਦ ਪਿੱਛੇ ਨਹੀਂ ਉਹ ਮਰ ਜਾਈਦਾ। ਇੰਟਰਵਿਊ ਦੀ ਸ਼ੁਰੂਆਤ ਦੇ ਵਿੱਚ ਇਹ ਗੱਲਾਂ ਮੈਂ ਤਾਂ ਕਹੀਆਂ ਨੇ ਕਿਉਂਕਿ ਜਿਨ੍ਹਾਂ ਦੇ ਕੋਲ ਮੈਂ ਅੱਜ ਇੱਥੇ ਪਹੁੰਚਿਆ, ਇਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਪਰੇਸ਼ਾਨੀਆਂ ਨੇ, ਉਹ ਬਹੁਤ ਛੋਟੀਆਂ ਲੱਗਣਗੀਆਂ। ਮੈਂ ਡੇਰਾ ਬਾਬਾ ਨਾਨਕ ਦੇ ਵਿੱਚ ਮੌਜੂਦ ਆ। ਮੇਰੇ ਨਾਲ ਤ੍ਰਿਪਤਦੀਪ ਸਿੰਘ ਤੇ ਰਿਪਨਦੀਪ ਸਿੰਘ ਮੌਜੂਦ ਰਹਿਣਗੇ, ਜਿਹਨੂੰ ਆਪਾਂ ਡਾਕਟਰੀ ਭਾਸ਼ਾ ਦੇ ਵਿੱਚ ਸੀਪੀ ਕੇਸ ਕਹਿ ਦਿੰਦੇ ਆ, ਔਰ ਜੇ ਮੈਂ ਬਿਲਕੁਲ ਪੰਜਾਬੀ ਦੇ ਵਿੱਚ ਕਹਾਂ, ਠੇਠ ਪੰਜਾਬੀ ਦੇ ਵਿੱਚ, ਤਾਂ ਸਰੀਰਕ ਦਿੱਕਤਾਂ ਨੇ ਇਹਨਾਂ ਨੂੰ, ਤੁਰਨ ਫਿਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ ਔਰ ਟੈਕਨੀਕਲੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਡਾਕਟਰ ਕਹਿੰਦੇ ਨੇ। ਜਿਹੜਾ ਰਿਪਨ ਹੈ, ਉਹ ਰਿਪਨ ਤੁਸੀਂ ਹੋ?
ਹਾਂਜੀ।
ਰਿਪਨ ਤੇ ਤ੍ਰਿਪਤ। ਤ੍ਰਿਪਤ ਹੈ ਜਿਹੜਾ, ਇਹ ਥੋੜਾ ਜਿਹਾ ਜ਼ਿਆਦਾ ਇਹਨੂੰ ਦਿੱਕਤ ਹੈ, ਔਰ ਜਿਹੜਾ ਦੂਸਰਾ ਬ੍ਰਦਰ ਹੈ ਉਹ ਤੁਰ ਫਿਰ ਥੋੜਾ ਬਹੁਤਾ ਤੁਰ ਫਿਰ ਲੈਂਦਾ ਵਾਕਰ ਦੇ ਨਾਲ, ਪਰ ਦਿੱਕਤਾਂ ਬਹੁਤ ਨੇ। ਔਰ ਪੇਰੈਂਟਸ ਕਿਵੇਂ ਡੀਲ ਕਰਦੇ ਨੇ, ਕਿਉਂਕਿ ਇਸ ਤਰ੍ਹਾਂ ਦੇ ਅਣਗਿਣਤ ਹਜ਼ਾਰਾਂ ਲੱਖਾਂ ਕੇਸ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੋਈ ਡਿਸਆਰਡਰ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਗੱਲ ਕਹੀ ਹੈ ਕਿ ਜ਼ਿੰਦਗੀ ਕਈ ਵਾਰ ਇਸ ਤਰ੍ਹਾਂ ਦੇ ਸਾਹਮਣੇ ਚੀਜ਼ਾਂ ਲੈ ਕੇ ਆਉਂਦੀ ਹੈ, ਬੰਦਾ ਪ੍ਰਿਪੇਅਰ ਵੀ ਨਹੀਂ ਹੁੰਦਾ। ਜੇ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂ ਰਿਪਨ ਤੇ ਤ੍ਰਿਪਤ ਦੇ ਜਨਮ ਦੀ, ਕਦੋਂ ਦਾ ਜਨਮ ਹੈ ਦੋਨਾਂ ਦਾ?
ਇਹਨਾਂ ਦਾ 26 ਫਰਵਰੀ 2007 ਦਾ ਜਨਮ ਆ।
26 ਫਰਵਰੀ 2007।
ਹਾਂਜੀ।
ਔਰ ਜਦੋਂ ਜੋੜੇ ਪੁੱਤ ਹੁੰਦੇ ਆ ਤਾਂ ਇੱਕ ਚਲੋ ਧੀਆਂ ਪੁੱਤ ਸਾਰੇ ਬਰਾਬਰ ਨੇ, ਪਰ ਇੱਕ ਦੁਨੀਆਦਾਰੀ ਦੇ ਤੌਰ ਤੇ ਬਹੁਤ ਚਾਅ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਮਨ ਦੇ ਵਿੱਚ ਆਉਂਦੀਆਂ ਨੇ।
ਹਾਂਜੀ।
ਉਹ ਪਹਿਲਾ ਦਿਨ ਜਦੋਂ ਹੱਥਾਂ ਦੇ ਵਿੱਚ ਲਿਆ ਤੁਸੀਂ ਦੋਹਾਂ ਨੂੰ, ਕਿਵੇਂ ਦੇ ਜਜ਼ਬਾਤ ਸੀ?
ਹਾਂਜੀ। ਹਾਂਜੀ।
ਭਾਜੀ ਵੀ ਨੇ, ਤੁਸੀਂ ਵੀ ਹੋ।
ਹਾਂਜੀ, ਬਹੁਤ ਖੁਸ਼ੀ, ਜਿਵੇਂ ਮਤਲਬ ਕਿ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਵੀ ਬੱਚੇ ਜੁੜਵਾ ਬੱਚੇ ਨੇ।
ਹਾਂ।
ਇਹਨਾਂ ਦੀ ਖਬਰ ਸੁਣ ਕੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੋਈ। ਤੇ ਇਹਨਾਂ ਨੂੰ ਮਤਲਬ ਕਿ ਉਦੋਂ ਤਾਂ ਇਹ ਜਦੋਂ ਬਾਅਦ ਵਿੱਚ ਹੌਲੀ ਹੌਲੀ ਇਸ ਪ੍ਰੋਬਲਮ ਦਾ ਤਾਂ ਬਾਅਦ ਵਿੱਚ ਹੀ ਪਤਾ ਲੱਗਣ ਲੱਗਾ।
ਅੱਛਾ।
ਹਾਂਜੀ, ਜਿਉਂ ਜਿਉਂ ਮਤਲਬ ਕਿ ਇਹਨਾਂ ਨੇ ਪਹਿਲਾਂ ਤਾਂ ਬਿਲਕੁਲ ਅੱਖਾਂ ਵੀ ਨਹੀਂ ਸੀ ਆਪਣੀਆਂ ਘੇਰਦੇ, ਇੰਨੇ ਜ਼ਿਆਦਾ ਕਮਜ਼ੋਰ ਸੀਗੇ ਉੱਦਾਂ। ਤੇ ਬਾਕੀ ਜਦੋਂ ਹੌਲੀ ਹੌਲੀ ਪਤਾ ਲੱਗਣ ਲੱਗਾ, ਸਵਾ ਕੁ ਮਹੀਨੇ ਦੇ ਹੋਏ, ਫਿਰ ਇਹਨਾਂ ਨੇ ਅੱਖਾਂ ਖੋਲ੍ਹਣੀਆਂ ਸ਼ੁਰੂ ਕੀਤੀਆਂ।
ਅੱਛਾ, ਸਵਾ ਮਹੀਨੇ ਤੇ ਅੱਖਾਂ ਖੁੱਲੀਆਂ।
ਹਾਂ, ਬਿਲਕੁਲ ਮਾੜੀਆਂ ਮਾੜੀਆਂ ਖੋਲ੍ਹਦੇ ਹੁੰਦੇ ਸੀ ਨਾ, ਇੰਨਾ ਜ਼ਿਆਦਾ ਨਹੀਂ ਕਿ ਮਤਲਬ ਕਿ ਖੁੱਲ੍ਹ ਕੇ ਅੱਖਾਂ ਨਹੀਂ ਘੇਰਦੇ। ਫਿਰ ਇਹਨਾਂ ਨੂੰ ਮਤਲਬ ਕਿ ਜਿੱਦਾਂ ਸਾਨੂੰ ਲੱਗਾ ਪਤਾ ਕਿ ਟੇਢਾ ਟੇਢਾ ਇੱਕ ਸਾਈਡ ਨੂੰ ਵੇਖਦੇ ਨੇ, ਤ੍ਰਿਪਤਦੀਪ ਦੇ ਅੱਖਾਂ 'ਚ ਜ਼ਿਆਦਾ ਪ੍ਰੋਬਲਮ ਸੀ।
ਹੂੰ ਹੂੰ
ਫਿਰ ਹੌਲੀ ਹੌਲੀ ਆਪਾਂ ਜਿੱਦਾਂ ਡਾਕਟਰਾਂ ਦੇ ਕੋਲ ਗਏ, ਪਹਿਲਾਂ ਤਾਂ ਅੱਖਾਂ ਵਾਲੇ ਡਾਕਟਰਾਂ ਦੇ ਕੋਲ ਲੈ ਕੇ ਗਏ।
ਹੂੰ
ਉੱਥੋਂ ਸਾਨੂੰ ਇੰਨਾ ਨਹੀਂ ਸੀ ਪਤਾ ਕਿ ਇਹਨਾਂ ਨੂੰ ਮਤਲਬ ਕਿ ਆਹ ਵੀ ਪ੍ਰੋਬਲਮ ਆਏਗੀ। ਜਦੋਂ ਜੋ ਬੱਚਾ 6 ਮਹੀਨੇ ਦਾ ਹੁੰਦਾ ਏ, ਬਹਿੰਦਾ ਆ, ਬੈਠਦੇ ਨਹੀਂ ਸੀ। ਫਿਰ 8-9 ਮਹੀਨੇ ਦਾ ਬੱਚਾ ਤਾਂ ਖੜ੍ਹਨ ਲੱਗ ਜਾਂਦਾ, ਤੁਰਨ ਲੱਗ ਜਾਂਦਾ ਥੋੜ੍ਹਾ ਥੋੜ੍ਹਾ।
ਹੂੰ
ਉਦੋਂ ਤੋਂ ਹੀ ਲੈ ਕੇ ਮਤਲਬ ਕਿ ਸਾਨੂੰ ਫਿਰ ਹੌਲੀ ਹੌਲੀ ਲੱਗਣ ਲੱਗ ਪਿਆ ਕਿ ਬੱਚਿਆਂ ਨੂੰ ਪ੍ਰੋਬਲਮ ਹੈਗੀ ਆ।
ਤੁਹਾਨੂੰ ਉਦੋਂ ਕਿਉਂਕਿ ਥੋੜਾ ਜਿਹਾ ਰੂਰਲ ਬੈਲਟ ਦੇ ਵਿੱਚ ਇੰਨੀਆਂ ਸਹੂਲਤਾਂ ਵੀ ਨਹੀਂ ਹੁੰਦੀਆਂ, ਤੁਹਾਨੂੰ ਉਦਾਂ ਅਹਿਸਾਸ ਹੋ ਗਿਆ ਸੀਗਾ ਕਿ ਕੋਈ ਦਿੱਕਤ ਲੱਗਦੀ ਹੈ?
ਹਾਂਜੀ ਹਾਂਜੀ, ਦਿੱਕਤ ਉਦੋਂ ਜਿੱਦਾਂ ਇਹਨਾਂ ਨੇ ਨਾ ਇੱਕ ਤ੍ਰਿਪਤਦੀਪ ਨੇ ਤਾਂ ਧੌਣ ਵੀ ਨਹੀਂ ਸੀ ਆਪਣੀ ਸਿੱਧੀ ਰੱਖਦਾ ਹੁੰਦਾ, ਜ਼ਿਆਦਾ ਕਮਜ਼ੋਰ ਸੀ। ਅਸੀਂ ਆਖਿਆ ਚਲੋ ਕਮਜ਼ੋਰ ਆ, ਡਾਕਟਰਾਂ ਨੇ ਸਾਨੂੰ ਇਹੀ ਲਾਗੇ ਲਾਗੇ ਦਿਖਾਇਆ, ਇਹੀ ਕਿਹਾ ਕਿ ਥੋੜ੍ਹਾ ਥੋੜ੍ਹਾ ਇਹਨਾਂ ਦਾ ਸਰੀਰ ਭਰੂਗਾ, ਹੌਲੀ ਹੌਲੀ ਇਹ ਠੀਕ ਹੋਣ ਲੱਗ ਜਾਣਗੇ।
ਜਦੋਂ ਜਿਵੇਂ ਕਹਿ ਦਿੰਦੇ ਆ ਕਿ ਟੀਨੇਜ ਦੇ ਵਿੱਚ ਜਦੋਂ ਆਉਣਗੇ।
ਤੇ ਆਪਣੇ ਵੱਲੋਂ ਤਾਂ ਇਹੀ ਹੀ ਸਾਨੂੰ ਕਿ ਚਲੋ ਕੋਈ ਨਾ, ਹੌਲੀ ਹੌਲੀ ਆਪੇ ਸਮੇਂ ਦੇ ਨਾਲ ਫਰਕ ਪੈਂਦਾ ਜਾਏਗਾ। ਡਾਕਟਰਾਂ ਨੂੰ ਇੱਦਾਂ ਹੀ ਦਿਖਾਉਂਦੇ ਗਏ, ਸਮਾਂ ਲੰਘਦਾ ਗਿਆ, ਪਰ ਉਹ ਸਮਾਂ ਬਹੁਤ ਮੁਸ਼ਕਲਾਂ ਦੇ ਵਿੱਚ ਲੰਘਿਆ।
ਜਿਉਂ-ਜਿਉਂ ਮਤਲਬ ਕਿ ਬੱਚਾ ਵੱਡਾ ਹੁੰਦਾ ਜਾਂਦਾ ਆ ਤੇ ਡਾਕਟਰਾਂ ਨੇ ਆਸ ਜਗਾ ਛੱਡਣੀ ਕਿ ਠੀਕ ਹੋ ਜਾਣਗੇ, ਤੇ ਪਰ ਫਰਕ ਨਾ ਪੈਣਾ, ਇੱਕ ਨੂੰ ਛੱਡ ਦੂਜੇ ਡਾਕਟਰ ਨੂੰ ਦਿਖਾਉਣਾ, ਇੱਦਾਂ ਮਤਲਬ ਫਿਰ ਆਪਾਂ PGI ਤੱਕ ਹੋ ਆਏ ਡਾਕਟਰ।
ਕੋਈ ਨਹੀਂ ਰਾਹ ਲੱਭਿਆ?
ਹਾਂਜੀ, ਕੋਈ ਇੱਦਾਂ ਉਹਨਾਂ ਵੀ ਇਹੀ ਕਿਹਾ ਕਿ ਇਹਨਾਂ ਦੀ ਐਕਸਰਸਾਈਜ਼, ਇਹਨਾਂ ਦੀ ਫਿਜ਼ੀਓਥੈਰੇਪੀ ਕਰਵਾਓ ਤੁਸੀਂ।
ਠੀਕ ਹੈ।
ਹਾਂਜੀ।
ਭਾਜੀ, ਤੁਸੀਂ ਇੱਕ ਪਿਓ ਦੇ ਲਈ ਪੁੱਤ ਜਿਹੜੇ ਬਾਹਾਂ ਬਣ ਜਾਂਦੇ ਨੇ, ਧੀਆਂ ਪੁੱਤ ਹੁੰਦੇ ਨੇ ਜਦੋਂ ਬਰਾਬਰ ਦੇ ਆ ਜਾਣ, ਔਰ ਹੁਣ ਤ੍ਰਿਪਤ ਤੇ ਰਿਪਨ ਤੁਹਾਡੇ ਬਰਾਬਰ ਤੇ ਨੇ, ਔਰ ਜਦੋਂ ਜਿਵੇਂ ਹੁਣ ਤੁਸੀਂ ਅਸੀਂ ਦੇਖਿਆ ਕਿ ਤੁਸੀਂ ਚੁੱਕ ਕੇ ਲੈ ਕੇ ਆਏ ਹੋ, ਪਰ ਤੁਹਾਡੇ ਪਰਿਵਾਰ ਦੇ ਵਿੱਚ ਮੈਂ ਦੇਖਿਆ ਕਿ ਤੁਹਾਡੇ ਮੈਂ ਕਿਹਾ ਪੇਰੈਂਟਸ ਵੀ ਅੰਦਰ ਪਾਠ ਕਰਦੇ ਪਏ ਨੇ, ਭੈਣ ਹੋਰਾਂ ਨੇ ਵੀ ਕੇਸਗੀ ਸਜਾਈ ਹੈ, ਤੁਸੀਂ ਵੀ ਘਰ ਦੇ ਵਿੱਚ ਮਾਹੌਲ ਹੈ, ਫਿਰ ਜਿਹੜੀ ਇੱਕ ਸੋਰਸ ਆਫ ਐਨਰਜੀ ਹੈ, ਜਿਹੜਾ ਇੱਕ ਬੂਸਟ ਅਪ ਰੱਖਦਾ, ਚੜ੍ਹਦੀ ਕਲਾ ਰੱਖਦਾ ਜਦੋਂ ਇੱਡੀ ਸਮੱਸਿਆ ਵੀ ਹੋਵੇ, ਤੇ ਫਿਰ ਗੁਰਬਾਣੀ ਦਾ ਸਹਾਰਾ।
ਹਾਂਜੀ।
ਗੁਰਬਾਣੀ ਦਾ ਜੀ, ਬਸ ਬਾਬਾ ਦੀਪ ਸਿੰਘ ਦਾ ਸਹਾਰਾ ਜੀ, ਉੱਥੇ ਉਹ ਦਰ ਤੇ ਜਾਈਦਾ ਤੇ ਉੱਥੋਂ ਹੀ ਸਾਨੂੰ ਜਾਣੀ ਕਿ ਐਨਰਜੀ ਲਾ ਲਓ ਵੀ ਇੱਕ ਹਿਸਾਬ ਦੇ ਗੁਰੂ ਦੀ ਬਾਣੀ ਚੋਂ ਹੀ ਸਭ ਕੁਝ ਮਿਲਦਾ, ਚੜ੍ਹਦੀ ਕਲਾ ਮਿਲਦੀ ਹੈ। ਤੇ ਚਲੋ ਮਹਾਰਾਜ ਨੇ ਜਿਹੜੇ ਪਾਏ ਆ ਦਿਨ ਉਹ ਤੇ ਕੱਟਣੇ ਵੀ ਉਹਨੇ ਆ ਜੀ, ਤੇ ਉਹਦੇ ਕਰਕੇ ਚਲੋ ਸੱਚੇ ਪਾਤਸ਼ਾਹ ਜੋ ਕਿਸਮਤ ਦੇ ਵਿੱਚ ਆ ਕੱਟੀ ਜਾਣ ਡੇ। ਹਾਂਜੀ।
ਗਿਲਾ ਸ਼ਿਕਵਾ ਕੋਈ ਨਹੀਂ ਪਰਮਾਤਮਾ?
ਕੋਈ ਨਹੀਂ ਜੀ, ਪਰਮਾਤਮਾ ਤੇ ਜੋ ਮਹਾਰਾਜ ਨੇ ਹੁਣ, ਮਹਾਰਾਜ ਤੋਂ ਵੱਡਾ ਕੋਈ ਨਹੀਂ, ਉਹਨਾਂ ਨਾਲ ਗਿਲਾ ਸ਼ਿਕਵਾ ਕੀ ਕਰਨਾ, ਜੋ ਉਹਨਾਂ ਪਰਮਾਤਮਾ ਨੇ ਝੋਲੀ ਪਾਇਆ ਕੱਟਣ ਦੇ ਕੱਟਣੀ ਪੈਣੀ।
ਅੱਛਾ, ਰਿਪਨ ਤੇ ਤ੍ਰਿਪਤ ਨਾਲ ਵੀ ਗੱਲ ਕਰਦੇ ਆ। ਰਿਪਨ, ਤੁਸੀਂ ਹੁਣ ਸਕੂਲ ਵਗੈਰਾ ਜਾ ਰਹੇ ਹੋ?
ਹਾਂਜੀ।
ਅੱਛਾ।
ਹਾਂਜੀ।
ਸਪੈਸ਼ਲ ਸਕੂਲ ਹੈ ਕਿ ਆਮ?
ਨਹੀਂ, ਆਮ ਕਾਲਜ BA first year ਚ।
BA ਕਰ ਰਹੇ ਹੋ?
ਹਾਂਜੀ।
ਔਰ ਤ੍ਰਿਪਤ?
ਤ੍ਰਿਪਤ ਵੀ ਸੇਮ ਜੀ।
ਸੇਮ ਇਕੱਠੇ ਜਾਂਦੇ ਹੋ?
ਹਾਂਜੀ।
ਠੀਕ ਹੈ। ਔਰ ਜਦੋਂ ਤੁਸੀਂ ਥੋੜਾ ਜਿਹਾ ਮੈਂ ਉਸ ਨਜ਼ਰੀਏ ਨਾਲ ਵੀ ਜਾਣਨਾ ਚਾਹੁੰਦਾ, ਜਿਹੜੇ ਕਈ ਵਾਰ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਆ ਜਾਂਦਾ, ਕੋਈ ਕੁਝ ਕਹਿ ਦਿੰਦਾ, ਕਿਵੇਂ ਦਾ ਕਾਲਜ ਦੇ ਵਿੱਚ ਮਾਹੌਲ ਹੈ, ਬੜੇ ਸਹਿਯੋਗ ਰਹਿੰਦਾ ਵਾ?
ਹਾਂਜੀ, ਸਹਿਯੋਗ ਹੀ ਰਿਹਾ, ਮਤਲਬ ਸਾਡਾ ਘਰ ਦਾ ਵੀ ਕਹਿ ਲਓ ਮਾਹੌਲ ਵਧੀਆ ਰਿਹਾ ਵਾ ਤੇ ਸਕੂਲ ਦਾ ਵੀ ਵਧੀਆ ਰਿਹਾ ਵਾ, ਇੰਨੀ ਮਤਲਬ ਸਾਨੂੰ ਐਜ਼ ਆ ਕੋਈ ਦਿੱਕਤ ਨਹੀਂ ਆਈ।
ਹਾਂ। ਠੀਕ ਹੈ।
ਹਾਂਜੀ।
ਔਰ ਤੁਸੀਂ ਇਕੱਠੇ ਜਾਂਦੇ ਹੋ ਆਪਸ ਦੇ ਵਿੱਚ?
ਹਾਂਜੀ, ਇਕੱਠੇ ਜਾਂਦੇ ਹਾਂ। ਹਾਂਜੀ।
ਤ੍ਰਿਪਤ, ਜਦੋਂ ਦੇਖਦੇ ਹੋ ਹੈ ਨਾ, ਇੱਕ ਦੂਜੇ ਨੂੰ ਦੇਖਦੇ ਹੋ ਕਾਲਜ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਸਾਰਾ ਉਹ ਜਿਹੜਾ ਇੱਕ ਆਮ ਦੁਨੀਆਦਾਰੀ ਦੇਖਦੇ ਹੋ, ਦਿਲ ਦੇ ਵਿੱਚ ਕਦੇ-ਕਦੇ ਸੋਚ ਆਉਂਦੀ ਹੈ ਇਦਾਂ ਦੀ ਕਿ ਸਾਡੇ ਨਾਲ ਇਦਾਂ ਕਿਉਂ?
ਹਾਂਜੀ, ਆਉਂਦੀ ਤੇ ਹੈਗੀ ਆ, ਪਰ ਇਹ ਇੰਨਾ ਮਤਲਬ ਦਿਮਾਗ ਤੇ ਨਹੀਂ ਇਸ ਚੀਜ਼ ਨੂੰ ਲੋਡ ਲੈਣ ਦੇਈਦਾ, ਪਰ ਮਤਲਬ ਟੈਨਸ਼ਨ ਬਹੁਤ ਘੱਟ ਲਈਦੀ ਆ। ਹਾਂਜੀ। ਪਰ ਇੱਕ ਕਹਿ ਲਓ ਹੁੰਦਾ ਵਾ ਕਿ ਚਲੋ ਕਾਲਜ ਜਿੱਦਾਂ ਤੁਸੀਂ ਗੱਲ ਕਰਨੇ ਵੀ ਉਹ ਚੀਜ਼ ਨਹੀਂ ਹੁੰਦੀ, ਪਰ ਇਹ ਹੁੰਦਾ ਵਾ ਕਿ ਹੁਣ ਆਪਾਂ ਕਹਿ ਲਓ ਪਾਪਾ ਜਿੱਡੇ ਹੋ ਗਏ ਆ, ਆਪਾਂ ਕਾਸ਼ ਕਿਤੇ ਸਹੀ ਸਲਾਮਤ ਹੁੰਦੇ, ਪਾਪਾ ਦੀ ਹੈਲਪ ਕਰਾਉਂਦੇ ਕੰਮਾਂ ਕਾਰਾਂ 'ਚ। ਹੁੰਦਾ ਹੀ ਆ ਬੰਦਾ ਵੀ ਪਾਪਾ ਹੁਣ ਇਕੱਲੇ ਕੰਮ ਕਰਦੇ ਆ ਤੇ ਸਾਨੂੰ ਵੀ ਸੰਭਾਲਦੇ ਆ, ਤੇ ਫਿਰ ਮਤਲਬ ਜੇ ਆਪਾਂ ਸਹੀ ਸਲਾਮਤ ਹੁੰਦੇ, ਪਾਪਾ ਨਾਲ ਹੈਲਪ ਕਰਾਉਣੀ ਸੀ ਤੇ ਫਿਰ ਪਾਪਾ ਨੂੰ ਵੀ ਸੌਖਾ ਹੋਣਾ ਸੀ, ਪਾਪਾ ਦਾ ਵੀ ਕੰਮ ਸੌਖਾ ਹੋਣਾ ਸੀ। ਹਾਂਜੀ।
ਰਿਪਨ, ਤੁਹਾਡੇ ਵੀ ਇਹੀ ਜਜ਼ਬਾਤ ਨੇ?
ਹਾਂਜੀ।
ਤੁਸੀਂ ਜਿਵੇਂ ਕਹਿ ਰਹੇ ਸੀਗੇ, ਤੁਸੀਂ ਗੱਲ ਕਰੋ ਕੰਪਲੀਟ, ਤੁਸੀਂ ਕਹਿ ਰਹੇ ਸੀਗੇ ਕਿ ਮੈਂ ਜਦੋਂ ਮਨ ਦੇ ਵਿੱਚ ਕੋਈ ਇਦਾਂ ਦਾ ਖਿਆਲ ਹੁੰਦਾ ਕਿ ਤੁਸੀਂ ਵੀ ਚੜ੍ਹਦੀ ਕਲਾ ਦੇ ਨਾਲ ਕਰੋ।
ਚੜ੍ਹਦੀ ਕਲਾ।
ਹੂੰ।
ਹਾਂਜੀ। ਬਾਕੀ ਇਹ ਸੋਚ ਲਈਦਾ ਵੀ ਮਹਾਰਾਜ ਨੇ ਜੋ ਕੀਤਾ ਸਹੀ ਕੀਤਾ। ਕਈ ਸਾਡੇ ਤੋਂ ਵੀ ਥੱਲੇ ਦੇ ਲੈਵਲ ਦੇ ਮਤਲਬ ਵੀ ਮੰਜੀ ਤੇ ਪਏ ਆ, ਕਈਆਂ ਕੋਲ ਹਿੱਲਿਆ ਤੱਕ ਨਹੀਂ ਜਾਂਦਾ, ਤੇ ਆਪਾਂ ਫੇਰ ਵੀ ਸਹੀ ਸਲਾਮਤ ਆ, ਮਤਲਬ ਵੀ ਬੋਲਦੇ ਆ, ਰੋਟੀ ਪਾਣੀ ਖਾਂਦੇ ਆ ਜਾਂ ਆਪਣਾ ਸਾਰਾ ਕੰਮ ਕਰਦੇ ਆ।
ਵਾਹ। ਵਾਹ। ਹਾਂ,
ਬਸ ਇਹੋ ਹੀ ਕਰ ਲਈਦਾ, ਮਹਾਰਾਜ ਦਾ ਸ਼ੁਕਰ ਹੀ ਕੀਤਾ ਅਜੇ ਤੱਕ।
ਬਹੁਤ ਬਹੁਤ ਵਧੀਆ ਸੋਚ ਹੈ।
ਹਾਂਜੀ।
ਇਹ ਭੈਣ, ਤੁਸੀਂ ਫਿਰ ਜਿਵੇਂ ਜੋ ਇਹਨਾਂ ਨੇ ਗੱਲ ਕਹੀ ਆ, ਨਾ ਕੋਈ ਗਿਲਾ ਸ਼ਿਕਵਾ, ਜਿਵੇਂ ਕਹਿੰਦੇ ਕਿ ਸਾਡੇ ਤੋਂ ਵੀ, ਔਰ ਇਹੀ ਦੁਨੀਆ ਸਿਆਣੇ ਇਹੀ ਕਹਿੰਦੇ ਆ ਕਿ ਆਪਣੇ ਤੋਂ ਹੇਠਲਿਆਂ ਨੂੰ, ਨੀਵਿਆਂ ਨੂੰ ਦੇਖ ਕੇ ਤੁਸੀਂ ਜੀਓ।
ਹਾਂਜੀ, ਬਿਲਕੁਲ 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 ਜੀ, ਜਿਸ ਤਰ੍ਹਾਂ ਬੇਟੇ ਨੇ ਕਿਹਾ ਵਾ ਤੇ ਅਸੀਂ ਆਪ ਇਹ ਸ਼ੁਕਰ ਕਰੀਦਾ ਪਰਮਾਤਮਾ, ਪਰਮਾਤਮਾ ਜਿੱਥੇ ਵੀ ਰੱਖਿਆ ਤੂੰ ਵਧੀਆ ਰੱਖਿਆ। ਬੋਲਦੇ ਨੇ ਆਪ ਦੱਸ ਕੇ ਕੁਝ ਖਾਣ ਨੂੰ ਮੰਗਦੇ ਨੇ, ਤੁਰਦੇ ਨੇ, ਇਹ ਵੀ ਕਿਸੇ ਦਿਨ ਤੁਰਨ ਲੱਗ ਜਾਣਗੇ।
ਹੂੰ।
ਇੰਨਾ ਪਰਮਾਤਮਾ ਨੇ ਸਾਨੂੰ ਦਿੱਤਾ ਆ, ਛੱਤ ਨਹੀਂ ਸੀ ਸਾਡੀ ਉੱਤੇ ਪੱਕੀ, ਘਰ ਵਧੀਆ ਬਣ ਗਿਆ ਸਾਡਾ, ਇਹ ਵੀ ਤੁਰਨਗੇ ਕਿਸੇ ਦਿਨ ਨੂੰ।
ਹੂੰ।
ਉਹਦੇ ਸ਼ੁਕਰ 'ਚ ਰਹੀਦਾ ਪਰਮਾਤਮਾ ਦੇ।
ਸੰਗਤ ਦੇ ਸਹਿਯੋਗ ਨਾਲ ਬਣਿਆ।
ਹਾਂਜੀ ਬਿਲਕੁਲ ਜੀ, ਸੰਗਤ ਨੇ ਸਹਿਯੋਗ ਕੀਤਾ, ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ, ਦੇਸ਼ਾਂ ਵਿਦੇਸ਼ਾਂ 'ਚ ਲੋਕਾਂ ਨੇ ਵੇਖੀਆਂ ਤੇ ਇੱਕ ਵੀਰ ਨੇ ਹੈਲਪ ਕੀਤੀ, ਬਾਕੀ ਭੈਣ ਭਰਾਵਾਂ ਨੇ ਵੀ ਕਾਫੀ ਜ਼ਿਆਦਾ ਕੀਤੀ ਹੈ, ਉਹਨੇ ਘਰ ਬਣਾਉਣ 'ਚ ਸਾਡੀ ਕਾਫੀ ਹੈਲਪ ਕੀਤੀ।
ਹੂੰ। ਹਾਂ। ਹੂੰ। ਹੂੰ।
ਹਾਂਜੀ।
ਅੱਛਾ, ਜਿਵੇਂ ਬਹੁਤ ਲੋਕ ਐਸੇ ਨੇ, ਬਹੁਤ ਪੇਰੈਂਟਸ ਐਸੇ ਨੇ ਜਿਹੜੇ ਬਹੁਤ ਆਰਥਿਕਤਾ ਤੋਂ ਵੀ ਬਹੁਤ ਹੀਣੇ ਨੇ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਆ, ਬੱਚੇ ਨੂੰ ਕੋਈ ਦਿਮਾਗੀ ਦਿੱਕਤ ਹੈ ਜਾਂ ਕੋਈ ਸਰੀਰਕ ਪਰੇਸ਼ਾਨੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਸੋਚਦੇ ਹੋ ਜਿਹੜੇ ਜੀਣ ਦੀ ਆਸ ਹੀ ਛੱਡੀ ਬੈਠੇ?
ਹਾਂਜੀ ਹਾਂਜੀ ਜੀ ਬਿਲਕੁਲ, ਇੱਦਾਂ ਦੀ ਮਤਲਬ ਕਿ ਚੜ੍ਹਦੀ ਕਲਾ 'ਚ ਰਹਿਣ ਤੇ ਉਹਦੇ ਭਾਣੇ ਦੇ ਅੰਦਰ ਰਹਿਣ, ਸਬਰ ਸ਼ੁਕਰ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਨਾ ਹੀ ਉਹਨਾਂ ਬੱਚਿਆਂ ਦੇ ਵੇਖ ਕੇ ਉਹਨਾਂ ਵੱਲ ਮੱਥੇ ਵੱਟ ਨਾ ਪਾਓ।
ਹੂੰ।
ਸਾਨੂੰ ਮੈਨੂੰ ਆਪ ਨੂੰ ਖੁਦ ਨੂੰ ਹੁੰਦਾ ਹੈ ਕਿ ਮੇਰੇ ਇਸ ਤਰ੍ਹਾਂ ਬੱਚੇ ਨੇ, ਮੈਂ ਇਹਨਾਂ ਨੂੰ ਮਤਲਬ ਕਿ ਇੱਦਾਂ ਨਹੀਂ ਦੇਖ ਸਕਦੀ।
ਹੂੰ।
ਮਤਲਬ ਕਿ ਇਹਨਾਂ ਨੂੰ ਵਧੀਆ ਰੱਖਿਆ ਆਪਾਂ, ਜਿੱਦਾਂ ਵੀ ਰੱਖਿਆ ਇਹਨਾਂ ਨੂੰ, ਕਦੀ ਇਹੋ ਜਿਹੀ ਮਨ ਦੇ ਵਿੱਚ ਆਉਣ ਨਹੀਂ ਦੇਈਦੀ। ਜੇ ਸਾਡਾ ਕਦੀ ਮਨ ਡੋਲਦਾ ਤੇ ਇਹ ਸਾਨੂੰ ਹੌਸਲਾ ਦਿੰਦੇ ਨੇ, ਇੰਨੇ ਪਿਆਰੇ ਬੱਚੇ ਨੇ, ਇੰਨੇ ਹੌਸਲੇ ਵਾਲੇ ਨੇ।
ਕੀ ਕਹਿੰਦੇ ਨੇ ਇਹ?
ਹਾਂਜੀ, ਹੌਸਲਾ ਦਿੰਦੇ ਨੇ ਸਾਨੂੰ, ਕਦੀ ਇੱਦਾਂ ਨਹੀਂ ਮੰਮਾ ਸੋਚਣਾ, ਸਾਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਛ ਦਿੱਤਾ ਏ ਤੇ ਸਾਨੂੰ ਤੋਰਨਗੇ ਵੀ। ਅਹਿਸਾਸ ਤੇ ਬੈਠੇ ਨੇ ਬੱਚੇ, ਕਹਿੰਦੇ ਨੇ ਕਿ ਸਾਨੂੰ ਅਸੀਂ ਤੁਰਾਂਗੇ ਵੀ। ਫਿਰ ਆਪਣਾ ਕਿਸੇ ਵੇਲੇ ਮਨ ਉਦਾਸ ਹੋ ਜਾਂਦਾ ਤੇ ਫਿਰ ਆਖੀਦਾ ਕਿ ਨਹੀਂ ਵਧੀਆ ਵਾ ਰਿਪਨ, ਬਿਲਕੁਲ ਤੁਸੀਂ ਸਹੀ ਕਹਿੰਦੇ ਜੇ, ਬਾਬਾ ਜੀ ਨੇ ਬਹੁਤ ਕੁਛ ਦਿੱਤਾ ਤੁਹਾਨੂੰ ਵੀ, ਤੋਰਨਗੇ ਇੱਕ ਦਿਨ।
ਬਾਬਾ ਦੀਪ ਸਿੰਘ ਜੀ ਤੇ ਬਹੁਤ ਵਿਸ਼ਵਾਸ ਹੈ।
ਬਹੁਤ।
ਹਾਂਜੀ, ਬਹੁਤ ਉਹਨਾਂ ਨੇ ਜੋ ਕੁਛ ਉਹਨਾਂ ਦੀ ਬਦੌਲਤ ਆ ਜੀ।
ਹੂੰ।
ਹਾਂਜੀ, ਮਤਲਬ ਕਹਿਣ ਦਾ ਇੱਦਾਂ ਹੈ ਕਿ ਸਾਡਾ ਯਕੀਨ ਉੱਠ ਗਿਆ ਸੀ, ਇੰਨੀ ਜਗ੍ਹਾ ਤੇ ਤੁਰੇ ਫਿਰੇ, 19 ਸਾਲ ਕਹਿ ਲਓ ਤੁਸੀਂ, 19 ਸਾਲ ਦਾ ਸੰਘਰਸ਼, 19 ਸਾਲਾਂ ਦੇ ਵਿੱਚੋਂ ਕਹਿ ਲਓ ਕਿ ਆ 2-3 ਸਾਲ ਹੋ ਗਏ ਨੇ ਸਾਨੂੰ ਇਦਾਂ, ਮਤਲਬ ਕਿ ਇੰਨਾ ਕਿਤੇ ਵੀ ਮੇਰਾ ਯਕੀਨ ਉੱਠ ਗਿਆ ਸੀ ਇੰਨਾ ਜ਼ਿਆਦਾ ਮੈਂ ਨਹੀਂ।
ਅੱਜ ਘਰ ਵੀ ਬੈਠੇ ਉਹਨਾਂ ਕਰਕੇ।
ਡਾਕਟਰਾਂ ਦੇ ਗਏ, ਸਾਰੇ ਕਿਤੇ ਗਏ।
ਪਰਮਾਤਮਾ, ਮੈਂ ਕਿਹਨੂੰ ਕਿਹੜੇ ਗੁਰੂ ਨੂੰ ਮੰਨਾਂ ਕਿ ਮੈਂ ਮਤਲਬ ਕਿ ਮੈਨੂੰ ਵੀ ਯਕੀਨ ਹੋਵੇ। ਬੈਠੀ ਬੈਠੀ ਇਦਾਂ ਸੋਚਣ ਡਈ ਹਾਂ ਤੇ ਬਾਬਾ ਦੀਪ ਸਿੰਘ, ਮੈਂ ਕਿਹਾ ਬਾਬਾ ਦੀਪ ਸਿੰਘ ਜੀ, ਮਤਲਬ ਕਿ ਇੰਨੀ ਸੰਗਤ ਤੇ ਇੰਨਾ ਜ਼ਿਆਦਾ ਸ਼ਰਧਾ ਹੈ, ਭਾਵਨਾ ਹੈ, ਤੇ ਉਹ ਸਹੀ ਸਹੀ ਵੀ ਹੁੰਦੇ, ਸਾਰਾ ਕੁਝ ਠੀਕ ਹੁੰਦਾ ਹੈ, ਤੇ ਮੇਰਾ ਵੀ ਵਿਸ਼ਵਾਸ ਹੋ ਜੇ ਇਦਾਂ ਹੀ। ਬਸ ਇਦਾਂ ਹੀ ਗੱਲਾਂ ਕਰਦੇ ਕਰਦੇ ਹੀ ਇਹੋ ਜਿਹਾ ਵਿਸ਼ਵਾਸ ਬੱਝਾ, ਇਹੋ ਜਿਹੀ ਮਹਾਰਾਜ ਦੀ ਦੇਣ ਹੋਈ ਸਾਨੂੰ ਸਾਰਾ ਕੁਝ ਪਰਮਾਤਮਾ ਵੀ ਬਣ ਗਿਆ।
ਤੁਹਾਨੂੰ ਲੱਗਿਆ ਕਿ
ਹਾਂਜੀ, ਬੱਚੇ ਵੀ ਕਾਫੀ ਹਾਲ ਦੇ ਵਿੱਚ ਠੀਕ ਹੋ ਗਏ ਨੇ। ਪਹਿਲਾਂ ਟੇਢੇ ਟੇਢੇ ਤੁਰਦੇ ਸੀ, ਹੁਣ ਸਹੀ ਹੋਏ। ਥੋੜਾ ਜਿਹਾ ਟ੍ਰੀਟਮੈਂਟ ਆਪਾਂ ਇੱਥੋਂ ਮਾਨਸਿਓ ਕਰਵਾਇਆ ਸੀ, ਸਹੀ ਸਿੱਧੇ ਹੋ ਗਏ ਨੇ, ਪਰ ਇਹ ਆ ਕਿ ਤੁਰ ਜਾਨ ਨਹੀਂ ਪਈ ਅਜੇ ਲੱਤਾਂ ਦੇ ਵਿੱਚ। ਅਸੀਂ ਇਹੀ ਪਰਮਾਤਮਾ ਅੱਗੇ ਆਸ
ਅੱਛਾ, ਤੁਹਾਨੂੰ ਇਹ ਜੇ ਮੈਂ ਪੁੱਛਾਂ, ਇਹਦਾ ਇਲਾਜ ਹੋ ਸਕਦਾ ਜੇ ਪੈਸੇ ਵਾਲੀ ਗੱਲ ਨਾ ਹੋਵੇ, ਜੇ ਸਹਿਯੋਗ ਹੋ ਜੇ ਪੈਸੇ ਦਾ, ਇਹਦਾ ਇਲਾਜ ਹੋ ਸਕਦਾ ਜੇ ਨੈਕਸਟ ਲੈਵਲ ਕੋਈ ਟ੍ਰੀਟਮੈਂਟ ਮਿਲ ਜੇ?
ਹਾਂਜੀ, ਇਹ ਤੇ ਪਰਮਾਤਮਾ ਜਾਣਦਾ ਹੈ ਤੇ ਜਾਂ ਇਹ ਡਾਕਟਰ ਹੀ ਜਾਣਦੇ ਨੇ ਜੀ।
ਐਜ਼ ਆ ਜਿੱਦਾਂ
ਵੈਸੇ ਡਾਕਟਰਾਂ ਨਾਲ ਗੱਲ ਹੋਈ ਹੈ?
ਹਾਂਜੀ
ਸੀਪੀ ਕੇਸ ਦਾ ਤੇ ਮੇਰੇ ਹਿਸਾਬ ਨਾਲ ਅਜੇ ਇਲਾਜ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਪਰ ਜਿੱਦਾਂ
ਮਤਲਬ ਪੂਰੀ ਤਰ੍ਹਾਂ ਇਲਾਜ ਨਾ ਹੋਵੇ, ਬੇਸਿਕ
ਮੇਨ
ਪੂਰੀ ਤਰ੍ਹਾਂ ਨਹੀਂ,
ਥੋੜਾ ਬਹੁਤਾ।
ਫਿਜ਼ੀਓਥੈਰੇਪੀ ਆ, ਮੇਨ ਜਿੱਦਾਂ ਫਿਜ਼ੀਓਥੈਰੇਪੀ ਆ ਇਹਨਾਂ ਦੀ ਵਗੈਰਾ।
ਫਿਜ਼ੀਓਥੈਰੇਪੀ ਜਿੱਦਾਂ ਹੁਣ ਮੇਰੇ ਗੋਡਿਆਂ 'ਚ ਦਿੱਕਤ ਆਉਂਦੀ ਆ, ਲੋਕੀ ਦੱਸਦੇ ਆ, ਕਮੈਂਟ ਕਰਦੇ ਆ ਕਿ ਵੀਰ ਭਰਾ ਦੱਸਦੇ ਆ ਵੀ ਫਲਾਣੇ ਡਾਕਟਰ ਕੋਲ ਜਾਓ, ਫਲਾਣੇ ਡਾਕਟਰ ਕੋਲ ਜਾਓ, ਤੁਹਾਡੇ ਗੋਡੇ ਠੀਕ ਹੋ ਜਾਣਗੇ।
ਹਾਂ। ਹੂੰ।
ਪਰ ਸਾਡਾ ਕਹਿ ਲਓ ਕਿ ਨਹੀਂ, ਆਰਥਿਕ ਹਾਲਾਤ ਨਹੀਂ ਸਹੀ, ਇੱਕ ਡਾਕਟਰਾਂ ਤੋਂ ਵਿਸ਼ਵਾਸ ਉੱਠ ਗਿਆ ਵਾ।
ਹੁਣ ਵਿਸ਼ਵਾਸ ਹੀ ਉੱਠ ਗਿਆ।
ਬਾਕੀ ਮੇਰੇ ਗੋਡਿਆਂ ਦਾ ਔਖਾ, ਬਸ ਗੋਡਿਆਂ ਤੋਂ ਔਖਾ। ਬਾਕੀ ਮੈਂ ਇਹਨਾਂ ਨੂੰ ਤੁਰ ਕੇ ਵੀ ਵਿਖਾਉਂਦਾ ਵਾਂ ਜਦੋਂ ਮੇਰੇ ਪੀੜ ਹਟ ਜੇ, ਗੋਡੇ ਬਹੁਤ ਜ਼ਿਆਦਾ ਦਰਦ ਕਰਦੇ ਆ। ਇਹ ਦਿੱਕਤ ਹੁਣ ਮੈਨੂੰ ਮੇਨ ਆਉਂਦੀ ਆ।
ਭਾਜੀ, ਜਿਹੜੀ ਤੁਸੀਂ ਗੱਲ ਕੀਤੀ ਆ, ਭੈਣ ਹੋਰੀ ਵੀ ਦੱਸ ਰਹੇ ਸੀਗੇ, ਇਹ ਫਿਜ਼ੀਓਥੈਰੇਪੀ ਫਿਰ ਇਹਦੀ ਵੈਸੇ ਤਾਂ ਕੋਸਟਲੀ ਹੋਊਗੀ, ਪਰ ਕਿੰਨਾ ਕੁ ਖਰਚਾ ਹੁੰਦਾ ਦੋ ਇਹਨਾਂ ਬੱਚਿਆਂ ਦੀ ਫਿਜ਼ੀਓਥੈਰੇਪੀ ਜੇ ਤੁਸੀਂ ਮਤਲਬ ਕਰਾਓ? ਤੁਸੀਂ ਕਹਿ ਰਹੇ ਸੀ ਨਾ ਜਦੋਂ ਆਪਾਂ ਗੱਲ ਕਰ ਰਹੇ ਸੀ ਕਿ ਜੇ ਫਿਜ਼ੀਓਥੈਰੇਪੀ ਹੁੰਦੀ ਰਵੇ ਤਾਂ ਥੋੜਾ ਫਰਕ ਜ਼ਿਆਦਾ ਰਹਿੰਦਾ ਵਾ।
ਹਾਂਜੀ, ਜਿੱਦਾਂ ਤੁਸੀਂ ਪਹਿਲਾਂ ਤੇ ਇਹਨਾਂ ਦੇ ਆਪਾਂ ਆਪਰੇਸ਼ਨ ਕਰਵਾਏ, ਉਦੋਂ ਆਪਣੀ ਇਦਾਂ ਦੀ ਹਾਲਾਤ ਨਹੀਂ ਸੀ ਕਿ ਆਪਾਂ ਇੰਨੇ ਜੋਗੇ ਆ ਕੋਈ ਐਕਸਰਸਾਈਜ਼ ਵਾ ਇਹਨਾਂ ਨੂੰ ਕਰਵਾ ਸਕੀਏ, ਫਿਜ਼ੀਓਥੈਰੇਪੀ ਕਰਵਾ ਸਕੀਏ।
ਉਹ
ਠੀਕ ਹੈ।
ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਸੀ ਹੈਗੀ।
ਹੂੰ।
ਤੇ ਹੁਣ ਜਿਵੇਂ ਚੱਲਦੀ ਸੀ, ਥੋੜਾ ਟਾਈਮ ਕਰਵਾਈ ਵੀ ਆ, ਪਰ ਇਹ ਮਤਲਬ ਕਹਿ ਲਓ ਕਿ ਕੋਈ ਪੈਸੇ ਧੇਲੇ ਦੀ ਤੰਗੀ ਪੇਸ਼ੀ ਆ ਜਾਂਦੀ ਸੀ, ਇਸ ਕਰ ਉਹਦਾ ਵੀ ਓਨਾ ਚਿਰ ਹੀ ਅਸਰ ਰਹਿੰਦਾ ਹੈ ਜਿੰਨਾ ਚਿਰ ਆਪਾਂ ਕਰਵਾਈ ਜਾਈਏ।
ਅੱਛਾ,
ਉਹ ਲੌਂਗ
ਹਾਂਜੀ,
ਟਾਈਮ ਕਹਿੰਦੇ ਆ ਡਾਕਟਰ ਕਰਾਉਣ।
ਉਹ ਲੰਬੇ ਟਾਈਮ ਚੱਲਣੀ ਆ, ਪਰ ਇੰਨਾ ਕਹਿ ਲਓ ਕਿ 30,000 ਰੁਪਈਆ ਕੱਢਣਾ ਸਾਡੀ ਫੈਮਿਲੀ ਲਈ ਔਖਾ ਵਾ।
ਉਹ ਲੰਬੇ ਟਾਈਮ ਚੱਲਣੀ ਆ।
ਮਹੀਨੇ ਦਾ?
ਹਾਂਜੀ, ਮਹੀਨੇ ਦਾ।
ਔਰ ਇੱਕ ਦੋਨਾਂ ਲਈ ਕਿ ਇੱਕ ਬੱਚੇ ਲਈ?
ਦੋਨਾਂ ਲਈ, ਦੋਨਾਂ ਲਈ।
ਦੋਨਾਂ ਲਈ 30,000 ਰੁਪਇਆ।
ਹਾਂਜੀ
ਠੀਕ ਹੈ। ਔਰ ਜੇ ਇਹ ਫਿਜ਼ੀਓਥੈਰੇਪੀ ਨਿਰੰਤਰ ਚੱਲਦੀ ਰਵੇ ਤਾਂ ਇਹਦਾ ਮਤਲਬ ਇਹਨਾਂ ਦੇ ਉੱਤੇ ਇਹਦਾ ਅਸਰ ਵਿਜ਼ੀਬਲ ਇਫੈਕਟ ਨਜ਼ਰ ਆਉਂਦਾ?
ਹਾਂਜੀ, ਥੋੜਾ ਬਹੁਤਾ ਆਉਂਦਾ।
ਹਾਂਜੀ
ਹਾਂਜੀ ਹਾਂਜੀ।
ਆਉਂਦਾ ਵਾ ਇਫੈਕਟ ਨਜ਼ਰ?
ਹਾਂਜੀ।
ਠੀਕ ਹੈ। ਹੁਣ ਜਿਵੇਂ ਹੁਣ ਇਹਨਾਂ ਦੀ ਪ੍ਰੈਜ਼ੈਂਟ ਸਥਿਤੀ ਕੀ ਹੈ ਭਾਜੀ?
ਇਹਦੀ ਜਿੱਦਾਂ ਵੀ ਰਿਪਨ ਦੇ ਤੇ ਜ਼ਿਆਦਾ ਵਾਕਰ ਨਾਲ ਚੱਲਦਾ, ਪਰ ਇਹਦੇ ਪੇਨ ਹੀ ਨਹੀਂ ਹਟਦੀ, ਗੋਡਿਆਂ ਦੀ ਪੇਨ ਨਹੀਂ ਹਟਦੀ।
ਮੇਰੇ ਪੇਨ ਹੁੰਦੀ ਆ ਮਤਲਬ ਗੋਡਿਆਂ ਦੇ, ਉਹਦੇ ਚੱਕਰ 'ਚ।
ਤੇ ਤ੍ਰਿਪਤ ਨੂੰ ਤਾਂ ਜੇ ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਿਹਾ ਉਹਦੇ ਲੱਕ 'ਚ ਆ।
ਠੀਕ ਹੈ।
ਉਹ ਹੁਣ ਦੱਸਦੇ ਆ ਵੀਰ ਭਰਾ ਵੀ ਇੱਦਾਂ ਇੱਦਾਂ ਸਾਡੇ ਬੱਚੇ।
ਕਿਸੇ ਵੇਲੇ ਮਨ 'ਚ ਹੁੰਦਾ ਹੈ ਕਿਸੇ ਕਿਸੇ ਵਧੀਆ ਡਾਕਟਰ ਕੋਲ ਲੈ ਜਾਈਏ ਇਹਨਾਂ ਨੂੰ, ਫਿਰ ਜਦੋਂ ਆਪਣੀ ਆਪਣੀ ਸਥਿਤੀ ਵੇਖੀ ਦੀ ਆ, ਫਿਰ ਥੋੜਾ ਜਿਹਾ ਕਹੀਦਾ, ਮਨ 'ਚ ਬਹੁਤ ਹੁੰਦਾ ਕਿ ਮੈਂ ਬੱਚਿਆਂ ਨੂੰ ਇੱਕ ਵਾਰੀ ਕਿਤੇ ਇਹੋ ਜਿਹਾ ਡਾਕਟਰ ਮਿਲ ਜੇ ਜਿਹੜਾ ਇਹਨਾਂ ਨੂੰ ਸਹੀ ਕਰਦੇ।
ਹੂੰ।
ਬਸ।
ਗੋਡਿਆਂ ਤੋਂ ਰਿਪਨ ਬਹੁਤ ਜ਼ਿਆਦਾ ਦਰਦ ਹੁੰਦੀ ਇਹਨੂੰ ਜੀ। ਆਂਦਾ ਕਿ ਜੇ ਮੇਰੇ ਗੋਡੇ ਦਰਦ ਨਾ ਹੋਣ ਤੇ ਮੈਂ ਤੁਰਾਂ। ਤੁਰਿਆ ਵੀ ਆ, ਦੋ ਤਿੰਨ ਵਾਰੀ ਸਿੱਧਾ ਹੋ ਕੇ ਤੁਰਿਆ ਵੀ ਆ ਜਦੋਂ ਗੋਡੇ ਦਰਦ ਨਹੀਂ ਹੁੰਦੇ।
ਤੁਰ ਕੇ ਦੇਖਿਆ ਵੈਸੇ?
ਹਾਂਜੀ, ਕਈ ਵਾਰ ਨਾ ਮੈਂ ਜ਼ਿਆਦਾਤਰ ਪੇਨ ਕਿਲਰ ਖਾਂਦਾ ਨਹੀਂ, ਇੱਕ ਵਾਰੀ ਖਾ ਕੇ ਵੇਖੀ, ਪਰ ਮੇਰਾ ਜਦੋਂ ਮਤਲਬ ਗੋਡੇ ਠੀਕ ਹੋ ਜਾਣ ਨਾ, ਮੈਂ ਛੱਡ ਕੇ ਵਾਕਰ ਤੁਰ ਪੈਂਦਾ ਵਾਂ।
ਨਹੀਂ, ਜਿਵੇਂ ਹੁਣ ਤੁਸੀਂ ਜੇ ਫਰਜ਼ ਕਰੋ ਆਪਾਂ ਐ ਸੋਚੋ ਕਿ ਤੁਰਨਾ ਚਾਹੋ ਉੱਠ ਕੇ, ਜੇ ਕੋਈ ਸਹਾਰਾ ਦੇ ਕੇ ਉਠਾਵੇ, ਦੋ ਤਿੰਨ ਕਦਮ ਵੀ ਨਹੀਂ ਪੱਟੇ ਜਾਂਦੇ,
ਹਾਂਜੀ, ਸਹਾਰੇ ਨਾਲ ਪੱਟ ਲੂੰਗਾ ਮੈਂ, ਬਿਨਾਂ ਸਹਾਰੇ ਤੋਂ।
ਪਰ ਦਰਦ ਕਰੂਗੀ, ਦਰਦ ਹੋਊਗੀ,
ਹਾਂਜੀ, ਦਰਦ ਹੁੰਦੀ ਹੈ,
ਹਾਂਜੀ,
ਦਰਦ ਹੁੰਦੀ ਹੈ।
ਹਾਂਜੀ।
ਠੀਕ ਹੈ।
ਦਰਦ ਹੁੰਦੀ ਹੈ। ਹਾਂਜੀ,
ਔਰ ਭਾਈ ਤੁਸੀਂ ਦੂਸਰੇ ਬੇਟੇ ਨੂੰ ਤੁਸੀਂ ਚੁੱਕ ਕੇ ਲੈ ਕੇ ਆਏ, ਉਹ ਬਿਲਕੁਲ ਪੈਰ ਨਹੀਂ ਲੱਗਦੇ ਥੱਲੇ।
ਬਿਲਕੁਲ ਜੀ।
ਇਹ ਉਹਨੂੰ ਕਿ ਫੜ ਕੇ, ਚਾਹੇ ਪਿੱਛੋਂ ਫੜ ਕੇ ਗਾੜੀਆਂ ਵਾਕਰ ਨਾਲ ਖਿਲਾਰ ਖਲੂਰ ਲਈਦਾ।
ਠੀਕ ਹੈ।
ਤੇ ਪਰ ਉਹਦਾ ਨਾ ਜਿੱਦਾਂ ਨਾ ਭਾਜੀ ਇੱਕ ਸਾਈਡ ਜਿੱਦਾਂ ਨਾ ਕਹਿੰਦੇ ਨਾ ਚੂਲਾ ਜਿਹੜਾ ਹੁੰਦਾ, ਉਹ ਜਿੱਦਾਂ ਦਾ ਛੋਟਾ ਆ, ਕਿਤੇ ਬਾਈ ਚਾਂਸ ਜਾਈਏ ਮੋਟਰਸਾਈਕਲ ਤੇ ਗੱਡੀ ਤੇ ਉਹ ਥੋੜ੍ਹਾ ਜਿਹਾ ਇੱਦਾਂ ਟੇਢਾ ਹੋ ਜਾਂਦਾ।
ਹਾਂਜੀ। ਹੂੰ।
ਤੇ ਉਹਦਾ ਵੀ ਇਲਾਜ ਦੱਸਦੇ ਆ ਵੀਰ ਭਰਾ, ਪਰ ਥੋੜ੍ਹਾ ਜਿਹਾ ਤੁਹਾਨੂੰ ਦੱਸੀ ਆਪਣੀ ਵੀ।
ਕੋਸਟਲੀ ਆ ਇਲਾਜ?
ਹਾਂਜੀ ਹਾਂਜੀ।
ਕਿੰਨਾ ਖਰਚਾ ਆ ਜਾਂਦਾ ਉਹ ਇਲਾਜ ਤੇ?
ਖਰਚਾ ਤਾਂ ਹੁਣ ਇਹ ਤਾਂ ਡਾਕਟਰਾਂ ਸਾਨੂੰ ਦੱਸਿਆ ਹੀ ਆ, ਉੱਥੋਂ ਤੱਕ ਜਾਣ ਅਸੀਂ ਅਜੇ ਤੱਕ ਪਹੁੰਚੇ ਨਹੀਂ ਆ ਗਾੜੀ।
ਕਿੱਥੇ ਹੈ ਡਾਕਟਰ, ਕੀ ਖਰਚਾ ਦੱਸਦੇ ਆ?
ਉਹ ਇੱਕ ਵੀ ਨੇ ਭੈਣ, ਇੱਕ ਭੈਣ ਨੇ ਸਾਨੂੰ ਦੱਸਿਆ ਵੀ ਜੈਪੁਰ ਆ, ਉਹਨਾਂ ਦਾ ਬੱਚਾ ਆਂਦੇ ਵੀ ਇੱਦਾਂ ਤੁਰਦਾ ਤੇ ਉਹ ਠੀਕ ਹੋ ਗਿਆ।
ਤੁਸੀਂ ਖੁੱਲ੍ਹ ਕੇ ਗੱਲ ਕਰ ਸਕਦੇ ਹੋ, ਅਸੀਂ ਸਾਡਾ ਇਹੀ ਮੰਤਵ ਹੈ ਕਿ ਤੁਹਾਡਾ ਜੈਪੁਰ ਤੋਂ ਹੁੰਦਾ ਤੇ ਔਰ ਕੋਈ ਖਰਚਾ ਵੀ ਦੱਸਿਆ ਇਲਾਜ ਦਾ?
ਹਾਂਜੀ। ਹਾਂ, ਖਰਚਾ ਤਾਂ ਉਹਨਾਂ ਦੱਸਿਆ, ਇੱਕ ਬਠਿੰਡੇ ਹੀ, ਉੱਥੇ ਵੀ ਉਹਨਾਂ ਖਰਚਾ ਦੱਸਿਆ ਵੀ ਖਰਚਾ ਤਾਂ ਲੱਗਣਾ ਹੀ ਆ ਤਕਰੀਬਨ।
ਕਿੰਨਾ ਖਰਚਾ ਬਠਿੰਡੇ ਤੇ ਜੈਪੁਰ ਕਿੰਨਾ?
ਜਿੱਦਾਂ ਮਤਲਬ ਦੱਸ ਤੇ ਬਹੁਤ ਪਾਉਂਦੇ ਆ, ਪਰ ਨਹੀਂ ਅਜੇ ਆਪਾਂ ਨਹੀਂ ਜਾ ਸਕਦੇ।
ਆਈਡੀਆ ਤੁਸੀਂ ਜ਼ਿਆਦਾ ਨਾ ਦਾ ਵੀ ਆਪਾਂ ਬਠਿੰਡੇ ਵੀ ਜਾਈਏ ਨਾ, ਤਕਰੀਬਨ ਇੱਕ ਵਾਰੀ ਜਾਈਏ 10,000 ਰੁਪਈਆ ਲੈ ਕੇ ਜਾਵਾਂਗੇ।
ਹੂੰ। ਤੇ ਪੂਰਾ ਖਰਚਾ ਕਿੰਨਾ ਹੈਗਾ ਉਸ ਪੈਕੇਜ ਦਾ ਜਿੰਨੇ 'ਚ ਇਲਾਜ ਹੁੰਦਾ?
ਉਹ ਤਾਂ ਉੱਥੇ ਜਾ ਕੇ ਪਤਾ ਲੱਗਣਾ ਵਾ ਜੀ।
ਠੀਕ ਹੈ।
ਹਾਂਜੀ ਹਾਂਜੀ, ਕਿਉਂਕਿ ਉਹ ਆਂਦੇ ਵੀ ਇਹਨਾਂ ਦੀ ਸਥਿਤੀ ਚੈੱਕ ਕਰਕੇ ਤੇ ਫਿਰ।
ਅੱਛਾ।
ਹਾਂਜੀ।
ਇੱਕ ਭਾਜੀ ਬਹੁਤ ਵਧੀਆ ਡਾਕਟਰ, ਉਹ ਡਾਕਟਰ ਨਾ ਸ਼ਾਇਦ ਤੁਸੀਂ ਵੀਡੀਓ ਵੀ ਉਹਨਾਂ ਦੀਆਂ ਵੇਖੀਆਂ ਹੋਣਗੀਆਂ, ਵਿੰਗੇ ਟੇਢੇ ਜਿੱਦਾਂ ਦੇ ਕੋਈ ਪੇਸ਼ੈਂਟ ਆਉਂਦੇ ਨੇ ਉਹਨਾਂ ਕੋਲ, ਬਿਲਕੁਲ ਸਹੀ ਹੋ ਕੇ ਤੇ ਤੁਰ ਕੇ ਜਾਂਦੇ ਨੇ।
ਹੂੰ। ਹੂੰ।
ਉਹ ਵੀ ਉਹਨਾਂ ਨੇ ਸਾਨੂੰ ਐਡਰੈਸ ਤੇ ਪਾਇਆ ਸੀ ਪੂਰਾ, ਉਹ ਯਾਦ ਨਹੀਂ ਹੁਣ ਸਾਨੂੰ ਐਡਰੈਸ ਉਹਨਾਂ ਦਾ।
ਹੂੰ।
ਉਹ ਕਹਿੰਦੇ ਹੀ ਲੈ ਕੇ ਜਾਓ, ਪਰ ਅਸੀਂ ਆਪਣੀਆਂ ਪ੍ਰੋਬਲਮਸ ਕਰਕੇ ਨਹੀਂ ਬੱਚਿਆਂ ਨੂੰ ਖੜ ਪਾਏ।
ਨਹੀਂ ਜਾ।
ਹਾਂ,
ਹੁਣ ਜਿੱਦਾਂ ਤੁਸੀਂ ਮਤਲਬ ਹਰ ਇੱਕ ਦਾ, ਹਰ ਇੱਕ ਕਿਸਾਨ ਦਾ ਇਹੀ ਹਾਲ ਆ।
ਹੂੰ।
ਹੁਣ ਜਿੱਦਾਂ ਮਤਲਬ ਸਾਡੀ ਫਸਲ 'ਚੋਂ ਫਸਲ ਨਿਕਲਦੀ ਆ ਹਰ ਸਾਲ, ਉਹ ਤੋਂ ਮਤਲਬ ਦੁੱਗਣੀ ਤੋਂ ਅੱਗੇ ਦੁੱਗਣੀ ਨਿਕਲਦੀ ਹੈ, ਐਰਕਾ ਬਿਲਕੁਲ ਥੋੜ੍ਹੀ ਅੱਧ ਤੋਂ ਵੀ ਥੋੜ੍ਹੀ ਨਿਕਲੀ ਆ।
ਹੂੰ। ਹੂੰ। ਬਾਈ ਕਿੰਨੇ ਜ਼ਮੀਨ ਵਾਲੇ ਕਿਸਾਨ ਹੋ ਤੁਸੀਂ? ਕਿੰਨੀ ਜ਼ਮੀਨ?
ਸਾਡੇ ਕੋਲ ਸਿਰਫ 2.5 ਏਕੜ ਜ਼ਮੀਨ।
2.5 ਏਕੜ ਜ਼ਮੀਨ ਹੈ।
ਸਾਂਝੀ ਹੈ ਕਿ ਤੁਹਾਡੇ ਹਿੱਸੇ ਜਿਹੜੀ 2.5 ਏਕੜ ਆਉਂਦੀ?
ਮੇਰੇ ਹਿੱਸੇ ਆਈ।
ਔਰ ਇੱਥੇ ਇਸ ਏਰੀਏ ਦੇ ਵਿੱਚ, ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਹੜ੍ਹਾਂ ਨੇ ਵੀ ਬਹੁਤ ਮਾਰ ਮਾਰੀ ਹੈ।
ਮਾਰਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਐਤਕਾਂ ਦੇ
ਤੁਹਾਡਾ ਵੀ ਹੋਇਆ ਨੁਕਸਾਨ ਉਹ?
ਸਾਡਾ ਬਾਰਿਸ਼ ਕਰਕੇ ਹੀ ਹੋ ਗਿਆ ਜੀ।
ਬਾਰਿਸ਼ ਨਾਲ, ਸਾਰਾ ਬਾਰਿਸ਼ ਨਾਲ, ਐਤਕਾਂ ਬਾਰਿਸ਼ ਨਾਲ ਬਹੁਤ ਨੁਕਸਾਨ ਕੀਤਾ।
ਸਾਡਾ ਬਾਰਿਸ਼ ਕਰਕੇ ਹੋ ਗਿਆ।
ਠੀਕ ਹੈ। ਅੱਛਾ ਭੈਣੇ, ਆਪਾਂ ਵਾਪਸ ਆਈਏ, ਆਪਾਂ ਉਹ ਸਾਰੀਆਂ ਗੱਲਾਂ ਆਪਾਂ ਕਰ ਰਹੇ ਹਾਂ।
ਹਾਂਜੀ
ਇੱਕ ਮਾਂ ਦੇ ਨਜ਼ਰੀਏ ਦੇ ਨਾਲ ਤੁਹਾਨੂੰ ਪੁੱਤ ਤੁਹਾਡੇ ਪੁੱਤਾਂ ਵਰਗੇ ਬਹੁਤ ਪਿਆਰੇ ਨੇ।
ਹਾਂਜੀ।
ਇੱਕ ਮਾਂ ਦੇ ਨਜ਼ਰੀਏ ਨਾਲ, ਜਿਵੇਂ ਮੈਂ ਉਹੀ ਚੀਜ਼ ਪੁੱਛ ਰਿਹਾ ਸੀਗਾ ਕਿ ਬਹੁਤ ਲੋਕੀ ਆਸ ਛੱਡ ਜਾਂਦੇ ਨੇ, ਬਹੁਤ ਤਰ੍ਹਾਂ ਦੇ ਉਹਨਾਂ ਦੇ ਮਨ ਦੇ ਵਿੱਚ ਜਜ਼ਬਾਤ ਹੁੰਦੇ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਵੀ ਕਈ ਔਖੇ ਨੇ।
ਹਾਂਜੀ ਹਾਂਜੀ।
ਤੁਸੀਂ ਗੁਰਸਿੱਖੀ ਦੇ ਵਿੱਚੋਂ ਤੁਸੀਂ ਕੇਸਕੀ ਸਜਾਈ ਹੈ, ਘਰੇ ਨਿਰੰਤਰ ਬਾਣੀ ਦਾ ਪ੍ਰਵਾਹ ਚੱਲਦਾ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਹੋ।
ਹਾਂਜੀ
ਤੁਸੀਂ ਅੱਜ ਉਹਨਾਂ ਲੱਖਾਂ ਮਾਵਾਂ ਨੂੰ ਜਿਹੜੀਆਂ ਸੁਣ ਰਹੀਆਂ ਨੇ, ਜਿਹੜੇ ਇਸ ਹਾਲਾਤ ਚੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਤੁਸੀਂ ਜੇ ਸੁਨੇਹਾ ਲਾਓ ਤਾਂ ਤੁਸੀਂ ਕੀ ਕਹੋਗੇ, ਕਿਹੜੀ ਫੋਰਸ ਦੇ ਨਾਲ ਆਪਣੇ ਆਪ ਨੂੰ ਉਹ ਅੱਗੇ ਵਧਾਉਣ?
ਹਾਂਜੀ। ਬਸ ਜੀ ਇਹੀ ਆ ਜੀਣ ਦਾ ਮਤਲਬ ਕਿ ਰੱਖਣਾ ਆਪਣਾ, ਜਿੱਦਾਂ ਇਹਨਾਂ ਬੱਚਿਆਂ ਨੂੰ ਇੱਦਾਂ ਨਾ ਆਪਣੇ ਤੋਂ ਮਤਲਬ ਕਿ ਨਾ ਕਰਨ, ਇੱਦਾਂ ਵਧੀਆ ਤਰੀਕੇ ਨਾਲ ਉਹਨਾਂ ਨਾਲ ਡੀਲ ਕਰਨ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਰੱਖਦੇ ਹਾਂ, ਵਧੀਆ ਰੱਖਦੇ ਆਪਾਂ।
ਝਿੜਕਾਂ ਝੁੜਕਾਂ ਵੀ ਕਦੇ ਕਦੇ ਪੈ ਜਾਂਦੀਆਂ?
ਹਾਂਜੀ, ਉਹ ਤੇ ਤੁਹਾਨੂੰ ਪਤਾ ਹੀ ਆ ਫਿਰ ਜਦੋਂ
ਪਰ ਅਸੀਂ
ਨਹੀਂ, ਜਿੱਦਾਂ ਮਤਲਬ ਸਾਡੀ ਫੈਮਿਲੀ ਦਾ ਬਹੁਤ ਜ਼ਿਆਦਾ ਪੋਜ਼ਿਟਿਵ
ਇਹ ਜਿਹੜਾ ਢੀਠ ਬਹੁਤ ਆ।
ਹੂੰ।
ਚਾਹੇ
ਮਾਹੌਲ ਰਿਹਾ ਵਾ ਤੇ ਸਾਨੂੰ ਕਦੀ ਇੱਦਾਂ ਫੀਲ ਨਹੀਂ ਹੋਇਆ ਕਿ ਆਪਾਂ ਕਿਸੇ ਚੀਜ਼ ਤੋਂ ਵਾਂਝੇ ਰਹਿ ਗਏ ਹਾਂ, ਜਿੱਦਾਂ ਆਪਾਂ ਨਹੀਂ ਤੁਰ ਫਿਰ ਸਕਦੇ, ਸਾਨੂੰ ਇੰਨਾ ਫੀਲ ਨਹੀਂ ਹੋਣ ਦਿੱਤਾ, ਕਿਉਂਕਿ ਸਾਡੇ ਮੰਮਾ ਦਾ ਬਹੁਤ ਵਧੀਆ ਸੁਭਾਅ ਆ, ਕਹਿ ਲਓ ਬਹੁਤ।
ਵਾਂਝੇ ਰਹਿ ਗਏ।
ਡੈਡੀ ਘੂਰ ਦਿੰਦੇ ਆ ਮਾੜਾ ਮਾੜਾ?
ਨਹੀਂ, ਪਾਪਾ ਦਾ ਵੀ ਨਹੀਂ, ਪਾਪਾ ਸਗੋਂ ਨਹੀਂ ਨਹੀਂ, ਸਗੋਂ ਮੰਮਾ ਥੋੜ੍ਹੀ ਯਾਰ ਕਦੀ ਯਾਰ ਗੁੱਸਾ ਕਰ ਲੈਣਗੇ, ਪਾਪਾ ਨੇ ਵੀ ਨਹੀਂ ਕੀਤਾ।
ਨਹੀਂ, ਕੈਮਰੇ ਤੇ ਕਹਿਣ ਦੀ ਗੱਲ ਨਹੀਂ ਹੈਗੀ।
ਤੇ ਬਾਕੀ ਮੇਰੀਆਂ
ਨਹੀਂ, ਮੈਂ ਇੱਕ ਚੀਜ਼ ਸੱਚ ਦੱਸਣੀ ਆ, ਹੁਣੇ ਅਸੀਂ ਜਦੋਂ ਆ ਲਾ ਰਹੇ ਸੀਗੇ ਕਾਲਰ ਮਾਈਕ ਤੇ, ਮੈਂ ਕਿਹਾ ਭਾਜੀ ਥੋੜਾ ਉੱਚੀ ਬੋਲ ਕੇ ਦਿਖਾਓ, ਇਹ ਕਹਿੰਦਾ ਉਦਾਂ ਬੋਲੋ ਜਿੱਦਾਂ ਸਾਨੂੰ ਡਾਂਟਦੇ ਹੁੰਦੇ ਕਈ ਵਾਰੀ। <laughs> ਨਹੀਂ, ਇੰਨਾ ਕੁ ਤਾਂ ਮੈਨੂੰ ਲੱਗਦਾ ਭਾਜੀ ਥੋੜੀ ਬਹੁਤੀ ਡਾਂਟ ਵੀ ਜ਼ਰੂਰੀ ਆ,
ਮੈਸੇਜ ਮਦਰ ਨੂੰ।
ਹਾਂਜੀ, ਫਿਰ ਬੰਦਾ ਵਿਗੜ ਜਾਂਦਾ।
ਮੈਂ ਜ਼ਿਆਦਾ ਇਹਨਾਂ ਨੂੰ ਥੋੜਾ ਇਹ ਕਰਦਾ, ਜਦੋਂ ਪੜ੍ਹਾਈ ਪੜੂਈ ਨਾ ਕਰਦੇ ਹੋਣ, ਉਹ ਗੱਲੋਂ ਡਾਟਿਆ।
ਹਲਕਾ ਫੁਲਕਾ ਤਾਂ ਕਹਿਣਾ। ਹਾਂ ਹਾਂ
ਬਾਕੀ ਮੈਂ ਕਿਸੇ ਚੀਜ਼ ਤੋਂ ਨਹੀਂ, ਜਿੰਨੇ ਜੋਗਾ ਮੈਂ ਹੈਗਾ ਨਾ, ਮੈਂ ਕਦੀ ਨਹੀਂ, ਕਿਉਂਕਿ ਐ ਤਾਂ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਵੀ ਚਲੋ ਜੋ ਵੀ ਆ, ਦੂਰ ਨਾ ਜਾਈਏ।
ਹਾਂ।
ਤੁਹਾਡੇ ਲੁਧਿਆਣੇ 'ਚ ਭਾਜੀ ਗੁਰਪ੍ਰੀਤ ਨੇ, ਮਿੰਟੂ ਜੀ, ਉਹਨਾਂ ਵੇਖੋ ਕਿੱਦਾਂ ਸੰਭਾਲਿਆ।
ਹਾਂਜੀ, ਮਿੰਟੂ ਜੀ। ਹਾਂਜੀ ਹਾਂਜੀ, ਮਨੁੱਖਤਾ ਦੀ ਸੇਵਾ।
ਅਸੀਂ ਤਾਂ ਸ਼ਾਇਦ ਸਾਡੇ ਆਪਣੇ ਆ। ਕਈ ਵਾਰੀ ਮੈਂ ਵੀਡੀਓ ਵੂਡੀਓ ਵੇਖਣਾ ਨਾ, ਕਈ ਜਿਹੜੇ ਵੀਰ ਭਰਾ ਮੈਂ ਵੇਖਿਆ, ਕਈ ਬੱਚੇ ਨਾ ਇੱਦਾਂ ਜਿਹੜੇ ਹੈਂਡੀਕੈਪ ਬੱਚੇ ਉਹਨਾਂ ਨੂੰ ਛੱਡ ਜਾਂਦੇ ਆ ਨਾ, ਜਦੋਂ ਵੀ ਸੰਸਥਾ ਦੇ ਗਾੜੀ ਛੱਡ ਜਾਂਦੇ ਆ ਇੱਦਾਂ ਇੱਦਾਂ, ਉਹ ਮੈਨੂੰ ਬੜਾ ਦੁੱਖ ਜਿਹਾ ਹੁੰਦਾ।
ਹਾਂ
ਕਈ ਵਾਰੀ ਮੈਂ ਰੋਇਆ ਵੀ ਹਾਂ। ਪਰ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਸੋਚੋ ਵੀ ਅਸੀਂ ਬਹੁਤ ਕਰਮਾਂ ਵਾਲੇ ਹਾਂ ਵੀ ਜੇ ਸਾਨੂੰ ਇਹੋ ਜਿਹੇ ਬੱਚੇ ਸਾਨੂੰ ਮਿਲੇ ਆ, ਕੋਈ ਗੱਲ ਨਹੀਂ ਇਹੋ ਜਿਹੀ। ਇਹਨਾਂ ਨੇ ਵੇਖ ਲਓ ਦੁੱਖ ਕੱਟਣੇ ਆ, ਇਹਨਾਂ ਕੀ ਪਤਾ ਸਾਨੂੰ ਕਿੱਥੇ ਲੈ ਜਾਣਾ।
ਹਾਂ।
ਇਹ ਗੱਲ ਤਾਂ ਸਾਨੂੰ ਨਹੀਂ ਪਤਾ ਕਿਸੇ ਕਿਸੇ ਟਾਈਮ ਸਾਨੂੰ ਇਹਨਾਂ ਕਿੱਥੇ ਲੈ ਜਾਣਾ। ਹੁਣ ਵੀ ਅੱਜ ਦਾ ਇਹਨਾਂ ਦੇ ਜਿੱਦਾਂ YouTube ਦੂਜਾ ਇੰਸਟਾ ਦਾ ਚੈਨਲ ਚੱਲਦਾ, ਮੇਰੇ ਵੀਰ ਭਰਾ ਕਈ ਮੈਨੂੰ ਫੋਨ ਕਰਦੇ ਆ, ਮੈਨੂੰ ਖੁਸ਼ੀ ਜਿਹੀ ਹੁੰਦੀ ਵੀ ਇਹਨਾਂ ਕਰਕੇ ਮੈਨੂੰ ਕਰਨ ਡੇ।
ਹਾਂਜੀ।
ਬਾਕੀ ਲੋਕਾਂ ਦੀ ਸਪੋਰਟ ਕਰਕੇ ਸਾਡੀ ਫੈਮਿਲੀ ਵੀ ਉੱਦਾਂ ਵੀ ਬਹੁਤ ਪੋਜ਼ੀਟਿਵ ਰਹਿੰਦੀ ਆ, ਤੇ ਤਾਂ ਕਰਕੇ ਸ਼ਾਇਦ ਆਪਾਂ ਨਹੀਂ ਟੈਨਸ਼ਨ ਲੈਂਦੇ। ਜੇ ਸਾਡੀ ਹਾਂ ਹਾਂਜੀ, ਕਿਤੇ ਕਿਤੇ ਕਰ ਲਈਦੀ ਆ ਮਾੜੀ।
ਤੁਸੀਂ ਵਲੌਗਿੰਗ ਵੀ ਕਰਦੇ ਹੋ YouTube ਤੇ? ਕਿਹੜਾ ਕੀ ਚੈਨਲ ਬਣਾਇਆ ਤੁਸੀਂ YouTube?
Twins brother 7711।
Twins brother 7711।
11, ਹਾਂਜੀ।
ਇੰਸਟਾ ਤੇ ਵੀ ਇਹੀ ਤੇ YouTube
Insta ਤੇ ਵੀ ਸੇਮ ਤੇ YouTube ਤੇ ਵੀ ਇਹੀ ਆ। ਤੇ ਬਾਕੀ ਹਾਂ, ਜ਼ਿਆਦਾ ਮੈਂ ਹੀ ਪਾਉਣਾ, ਮਤਲਬ ਵੀਡੀਓ ਮੈਂ ਹੀ ਪਾਉਣਾ।
ਜ਼ਿਆਦਾ ਕੌਣ ਚਲਾਉਂਦਾ, ਤੁਸੀਂ? ਠੀਕ ਹੈ।
ਹਾਂਜੀ।
ਹੂੰ
ਬੋਲਦਾ ਇਹੋ ਹੀ ਜ਼ਿਆਦਾ,
ਬੋਲਦਾ ਮੈਂ ਹੀ ਆ।
ਹੂੰ ਹੂੰ ਬੋਲਦਾ ਇਹੀ ਜ਼ਿਆਦਾ ਕਿ ਬੋਲਣ ਨਹੀਂ ਦਿੰਦਾ?
ਬੋਲਣ ਹੀ ਨਹੀਂ ਦਿੰਦਾ।
ਨਹੀਂ ਦਿੰਦਾ ਬੋਲਣ।
ਕਹਿਣਾ ਬੋਲਣ ਹੀ ਨਹੀਂ ਦਿੰਦਾ।
ਅੱਛਾ,
ਮੇਰੀ ਆਦਤ ਇਹ ਹੈ ਕਿ ਮੈਂ ਚਲੋ ਮੈਂ ਦੱਸਦਾ ਵਾਂ, ਮੈਨੂੰ ਆਦਤ ਪੈ ਗਈ ਬੋਲ ਬੋਲ ਕੇ।
ਹਾਂ, ਪ੍ਰੈਕਟਿਸ ਹੋ ਗਈ।
ਹਾਂ ਹਾਂਜੀ, ਪ੍ਰੈਕਟਿਸ ਹੋ ਗਈ।
ਹਾਂ,
ਸ਼ੈਤਾਨੀਆਂ 'ਚ ਵੀ ਇਹ ਥੋੜਾ ਜ਼ਿਆਦਾ, ਵੈਸੇ ਵੀ ਥੋੜਾ ਸ਼ੈਤਾਨੀ।
ਕੀ ਸ਼ੈਤਾਨੀ ਕਰਦੇ ਜੀ ਇਹ? ਹਾਂ। ਅੱਛਾ, ਕੀ ਪਸੰਦੀਦਾ ਚੀਜ਼ ਕੀ ਹੈ ਖਾਣ ਨੂੰ, ਕੀ ਫਰਮਾਇਸ਼ ਹੁੰਦੀ ਹੈ ਘਰੇ?
ਖਾਣ ਨੂੰ ਤੇ ਬਹੁਤ ਸਾਰੀਆਂ, ਮਤਲਬ ਬਹੁਤ ਸਾਰੀਆਂ ਫਰਮਾਇਸ਼ਾਂ ਵਾ।
ਹਾਂ, ਨਹੀਂ ਕੋਈ ਖਾਸ ਜਿਵੇਂ ਹੋਵੇ ਕਿ ਅੱਜ ਆਹ ਖਾਣਾ ਵਾ।
ਤੇ ਖਾਸ
ਚਾਂਪਾ,
ਤ੍ਰਿਪਤ ਦੀ ਕੀ ਹੁੰਦੀ ਆ?
ਚਾਪਾਂ,
ਚਾਂਪਾ,
ਚਾਂਪਾਂ
ਸੋਇਆਬੀਨ ਦੀ ਚਾਪ।
ਇਹਨਾਂ ਨੂੰ ਜ਼ਿਆਦਾ ਚਾਂਪ ਦਾ ਹੁੰਦਾ।
ਇਹ ਤੇ ਮਿਲ ਜਾਂਦੀ ਹੈ ਨੇੜਿਓਂ ਚਾਂਪ?
ਹਾਂਜੀ।
ਹਾਂਜੀ
ਅੱਛਾ, ਪਿੰਡ ਪਿੰਡ ਪਹੁੰਚ ਗਈ ਚਾਂਪ।
ਹਾਂਜੀ ਹਾਂਜੀ।
ਸੋਇਆਬੀਨ ਦੀ ਕਿ ਮੈਦੇ ਦੀ? ਮੈਦੇ ਦੀ ਹੁੰਦੀ ਹੈ, ਜ਼ਿਆਦਾ ਨਾ ਖਾਇਆ ਕਰ ਚਾਂਪਾਂ। ਹੂੰ।
ਇਹ ਤਾਂ ਕੱਲ ਵੀ ਕਾਲਜ ਗਏ ਸੀ, ਉੱਥੇ ਵੀ ਰਸਤੇ ਦੇ ਵਿੱਚ ਨਾ ਉਹ ਜਿਹੜੇ ਬੱਚੇ ਇਹਨਾਂ ਦੇ ਹੈਲਪਰ ਆ, ਉਹਨਾਂ ਨੂੰ ਥੋੜ੍ਹੀ ਭੁੱਖ ਲੱਗੀ, ਮੈਂ ਕਿਹਾ ਕੁਝ ਖਵਾ ਦਈਏ, ਕਹਿੰਦਾ ਪਾਪਾ ਚਾਂਪਾ ਖਵਾ ਦਈਏ।
ਹਾਂ ਹਾਂ, ਅੱਛਾ,
ਹਾਂਜੀ
ਹਾਂਜੀ।
ਹਾਂ। ਅੱਛਾ, ਤੁਸੀਂ ਫਿਰ ਇਹਨਾਂ ਨੂੰ ਵੀ ਗੁਰਬਾਣੀ ਨਾਲ ਜੋੜਿਆ ਜੀ?
ਹਾਂਜੀ, ਕੋਸ਼ਿਸ਼ ਕਰਦੇ ਨੇ ਹੁਣ, ਪਹਿਲਾਂ ਤੇ ਬਹੁਤ ਸਿਰ ਖਪਾਈ ਕਰਾਉਂਦੇ ਸੀ ਪਾਠ ਕਰਨ।
ਕਰਦੇ? ਨਹੀਂ ਕਰਦੇ ਆ ਪਾਠ?
ਹਾਂਜੀ, ਚੌਪਈ ਸਾਹਿਬ ਦਾ ਪਾਠ ਕਰਦੇ ਨੇ।
ਰੋਜ਼ ਕਰਨਾ ਹੀ ਕਰਨਾ?
ਹਾਂਜੀ, ਕਿਤੇ ਕਿਤੇ ਕਰ ਜਾਂਦੇ, ਇਹ ਤੁਹਾਨੂੰ ਕਿਹਾ ਨਾ ਕਿ ਕਹਿਣਾ ਘੱਟ ਮੰਨਦੇ ਮੇਰਾ।
ਹਾਂ
ਕਿਤੇ ਕਿਤੇ ਕਰ ਜਾਂਦੇ ਢਿੱਲ ਜਦੋਂ ਕਿਤੇ ਮੈਂ ਨਾ ਅਗਾਂਹ ਪਿਛਾਂਹ ਹੋਈ ਹੋਵਾਂ, ਨਹੀਂ ਤਾਂ ਮੈਂ ਸਿਰ ਤੇ ਹੋ ਕੇ ਕਰਵਾਉਣੀ ਕਿ ਪਾਠ ਕਰੋ, ਪਾਠ ਨੇ ਤੁਹਾਨੂੰ ਤਾਰਨਾ ਆ।
ਹਾਂ, ਪਾਠ ਕਰਨਾ ਹੀ ਕਰਨਾ। ਹੂੰ
ਉਹ ਪਰਮਾਤਮਾ ਦਾ ਜਿੰਨਾ ਨਾਮ ਜਪੋਗੇ ਓਨੇ ਦੁੱਖ ਤੁਹਾਡੇ ਕੱਟਣਗੇ।
ਹੂੰ
ਇੱਕ ਤੁਸੀਂ ਆਪਣੇ ਜਿੱਦਾਂ ਤੁਸੀਂ ਆਪ ਰੋਟੀ ਖਾਣੀ ਆ, ਉਹ ਅਸਰ ਤੁਹਾਨੂੰ ਹੋਣਾ ਹੈ, ਗੁਰਬਾਣੀ ਪੜ੍ਹੋਗੇ ਉਹਦਾ ਅਸਰ ਜ਼ਿਆਦਾ ਤੁਹਾਨੂੰ ਹੋਣਾ ਆ।
ਤੁਹਾਡਾ ਬਹੁਤ ਵਿਸ਼ਵਾਸ ਆ ਪਰਮਾਤਮਾ 'ਚ।
ਹਾਂਜੀ
ਹਾਂਜੀ, ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਵਧੀਆ ਆਪਣੇ ਜਿੰਨੇ ਵੀ ਇਸ ਤਰ੍ਹਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਮਤਲਬ ਕਿ ਪਿੱਠ ਨਾ ਦਿਖਾਓ, ਵਧੀਆ ਉਹਨਾਂ ਬੱਚਿਆਂ ਦੇ ਨਾਲ ਰਹੋ ਕਿ ਤਾਂ ਪਰਮਾਤਮਾ ਨੇ ਸਾਨੂੰ ਕਿੱਥੇ ਲੈ ਜਾਣਾ ਇਹਨਾਂ ਬੱਚਿਆਂ ਦੇ।
ਹੂੰ ਹੂੰ ਹੂੰ
ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਮਾਂ ਪਿਓ ਦਾ ਸਾਨੂੰ ਬਹੁਤ ਜ਼ਿਆਦਾ ਸਾਥ ਆ, ਤਾਂ ਕਰਕੇ ਆਪਾਂ ਇੰਨੇ ਪੋਜ਼ੀਟਿਵ ਆ।
ਹੂੰ ਹੂੰ ਉਹਨਾਂ ਨੂੰ ਵੀ ਤੁਹਾਡਾ ਸਾਥ ਆ।
ਹਾਂਜੀ।
ਹੂੰ ਹਾਂ, ਤਾਂ ਉਹਨਾਂ ਨੂੰ ਵੀ ਤੁਹਾਡਾ ਸਾਥ ਆ।
ਹਾਂਜੀ, ਸਾਨੂੰ ਵੀ ਸਾਥ ਹੈ ਬਹੁਤ ਜ਼ਿਆਦਾ ਜੀ।
ਮੈਨੂੰ ਲੱਗਦਾ ਕਿ ਗੁਰਬਾਣੀ ਦਾ ਇਹ ਫਲਸਫਾ ਕਿ ਮਨ ਜੀਤੇ ਜਗਜੀਤ,
ਹਾਂਜੀ
ਹਾਂਜੀ,
ਇਹਦੇ ਵਿੱਚ ਸਾਡੀ ਕਾਇਨਾਤ ਸਮਾ ਗਈ ਇਸ ਪੰਕਤੀ ਦੇ ਵਿੱਚ।
ਬਿਲਕੁਲ।
ਇਹ ਇਸ ਚੀਜ਼ ਦੇ ਵੱਡੇ ਮਾਇਨੇ ਨੇ।
ਹਾਂਜੀ।
ਭੈਣ ਹੋਰੀ ਮੈਨੂੰ ਲੱਗਦਾ ਕਿ ਜ਼ਿਆਦਾ ਗੁਰਬਾਣੀ ਨਾਲ ਜੁੜੇ ਹੋਏ ਨੇ ਸਾਡੇ ਤੋਂ, ਹੈ ਨਾ, ਜਿੰਨੇ ਅਸੀਂ ਇੱਥੇ ਬੈਠੇ ਆ, ਤਾਂ ਇਹ ਬੈਟਰ ਇਹ ਚੀਜ਼ ਦੱਸ ਸਕਦੇ ਨੇ।
ਹਾਂਜੀ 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 ਹਾਂਜੀ।
ਅੱਛਾ ਤ੍ਰਿਪਤ, ਜਿਵੇਂ ਇਲਾਜ ਹੁੰਦਾ ਵਾ, ਤੁਹਾਡਾ ਵੀ ਹੋਇਆ, ਰਿਪਨ ਦਾ ਵੀ ਹੋਇਆ, ਤੇ ਕਿਸ ਤਰ੍ਹਾਂ ਦਾ ਸਾਰਾ ਰਿਹਾ?
ਹਾਂਜੀ।
ਕਿੱਥੇ ਇਹ ਤੁਹਾਡਾ ਲੇਟੈਸਟ ਜਿਹੜਾ ਆਪਰੇਸ਼ਨ ਹੋਇਆ ਵਾ, ਕਾਫੀ ਉਸ ਦੌਰ ਦੇ ਵਿੱਚ ਕਿੰਨੀ ਦੇਰ ਲੱਗੀ ਰਿਕਵਰੀ ਦੇ ਲਈ, ਕਿ ਅਜੇ ਵੀ ਰਿਕਵਰੀ ਮੋਡ ਦੇ ਵਿੱਚੋਂ?
ਆਪਰੇਸ਼ਨ ਨਹੀਂ ਹੋਇਆ।
ਹਾਂ,
ਉਹ ਜਾਣੀ ਕਿ ਉਹਨਾਂ ਲੱਤਾਂ ਸਿੱਧੀਆਂ ਕੀਤੀਆਂ, ਇੱਕ ਹਿਸਾਬ ਦੀ ਟੋਰਚਰ ਕਰਕੇ ਲੱਤਾਂ ਸਿੱਧੀਆਂ ਹੋਈਆਂ।
ਮਤਲਬ ਇੱਕ ਤਰ੍ਹਾਂ ਦਾ ਇੰਨਾ ਦਰਦ ਹੁੰਦਾ ਵਾ ਕਿ ਮਤਲਬ ਇੰਨੀ ਦਰਦ ਕਰਦੀ ਹੈ ਚੀਜ਼,
ਹਾਂਜੀ। ਉਹ ਜਿਹੜੀ ਗਲੀਆਂ 'ਚ ਆਮ ਤੁਸੀਂ ਵੇਂਹਦੇ ਹੋਵੋਗੇ ਵੀ ਟਾਇਲ ਲੋਕ ਲੱਗੀ ਆ, ਉਹ ਅੱਡੀ ਥੱਲੇ ਰੱਖ ਕੇ ਤੇ ਗੋਡੇ 'ਤੇ ਪੂਰਾ ਪ੍ਰੈਸ਼ਰ ਪਾਉਂਦੇ।
ਮਤਲਬ ਉਹਨੂੰ ਉਹ ਬੇਸਿਕਲੀ ਇੱਕ ਸਾਂਚਾ ਹੁੰਦਾ ਡਾਕਟਰੀ ਭਾਸ਼ਾ ਦੇ ਵਿੱਚ ਜਿਹੜਾ ਉਹਨੂੰ ਸਿੱਧਾ ਕਰਦਾ, ਤੇ ਉਦੋਂ ਦਰਦ ਬਹੁਤ ਹੁੰਦੀ ਸੀਗੀ।
ਸਾਂਝਾ ਨਹੀਂ, ਉਹਨਾਂ ਵੈਦ ਟਾਈਪ ਹੀ ਕੰਮ ਕੀਤਾ ਵਾ ਵੀ ਮਤਲਬ ਵੀ ਟਾਇਲ ਲੋਕ ਅੱਡੀ ਥੱਲੇ ਰੱਖ ਕੇ ਤੇ ਗੋਡੇ 'ਤੇ ਪੂਰਾ ਪ੍ਰੈਸ਼ਰ ਪਾਉਣਾ।
ਫਰਕ ਨਹੀਂ ਪਿਆ ਇੰਨਾ?
ਹਾਂਜੀ।
ਫਰਕ ਨਹੀਂ ਪਿਆ ਇੰਨਾ?
ਫਰਕ ਇੰਨਾ ਕੀ ਆ, ਮਾੜੀ ਮੋਟੀਆਂ ਲੱਤਾਂ ਸਿੱਧੀਆਂ ਹੋਈਆਂ, ਹੋਰ ਜਿੰਨੀ ਉਹਨਾਂ ਗਰੰਟੀ ਦਿੱਤੀ ਉਸ ਹਿਸਾਬ ਨਾਲ ਕੋਈ ਖਾਸ ਨਹੀਂ ਫਰਕ।
ਨਹੀਂ ਹੋਈ। ਅੱਛਾ, ਜਿਵੇਂ ਤੁਹਾਡੇ ਫਾਦਰ ਨੇ ਜ਼ਿਕਰ ਕੀਤਾ ਕਿ 2.5 ਏਕੜ ਜ਼ਮੀਨ ਵਾਲੇ ਨੇ, ਦਿਲ ਕਰਦਾ ਕਿ ਅਸੀਂ ਫਾਦਰ ਦੀ ਬਾਂਹ ਬਣੀਏ।
ਇਹ ਇਸੇ ਚੀਜ਼ ਕਰਕੇ ਇੱਕ ਮੈਨੂੰ ਇਹੋ ਚੀਜ਼ ਲੱਗਦੀ ਹੈ ਕਿ ਕਾਸ਼ ਆਪਾਂ ਠੀਕ ਹੁੰਦੇ ਤੇ ਆਪਾਂ ਪਾਪਾ ਦੀ ਹੈਲਪ ਕਰਾਉਂਦੇ। ਇੱਕ ਫਾਰਮਰ ਕਰਕੇ ਮਤਲਬ ਜੇ ਆਪਾਂ ਪਾਪਾ ਦੀ ਹੈਲਪ ਕਰਾਉਂਦੇ, ਪਾਪਾ ਹੋਰ ਆਪਾਂ ਗਰੋ ਅਪ ਹੀ ਹੋਣਾ ਸੀ। ਹੁਣ ਪਾਪਾ ਨੂੰ ਇਕੱਲਿਆਂ ਨੂੰ ਕਰਨਾ ਪੈਣ ਡਿਆ ਵਾ, ਸਾਡੇ ਇਲਾਜ 'ਤੇ ਵੀ ਪੈਸੇ ਲੱਗਣ ਡੇ ਆ, ਸਾਰੀਆਂ ਚੀਜ਼ਾਂ ਹੋਣ ਡੀਆਂ ਵਾ। ਅਤੇ ਜੇ ਆਪਾਂ ਠੀਕ ਹੁੰਦੇ, ਪਾਪਾ ਦੀ ਹੈਲਪ ਕਰਾਉਂਦੇ ਤਾਂ ਆਪਾਂ ਥੋੜ੍ਹਾ ਗਰੋ ਕਰਦੇ। ਹਾਂਜੀ।
ਤੁਸੀਂ YouTube ਤੇ ਵਲੋਗਿੰਗ ਕਰਦੇ ਹੋ, ਮੈਨੂੰ ਲੱਗਦਾ ਕਿ ਪੂਰਾ ਪੰਜਾਬ, ਪੂਰਾ ਮੁਲਕ ਤੁਹਾਨੂੰ ਸਪੋਰਟ ਕਰੂਗਾ, ਤੁਸੀਂ ਕਰੋ। ਪਰ ਮੈਨੂੰ ਲੱਗਦਾ ਕਿ ਉਹ ਤਰੀਕੇ ਦੇ ਨਾਲ ਤੁਸੀਂ ਆਪਣੇ ਫਾਦਰ ਦੀ ਵੀ ਹੈਲਪ ਕਰ ਸਕਦੇ ਹੋ, ਤੁਹਾਨੂੰ ਅਰਨਿੰਗ ਹੋਊਗੀ।
ਹਾਂਜੀ। ਹਾਂਜੀ। ਬਾਕੀ ਸਪੋਰਟ ਪੂਰੀ ਆ ਵੀਰਾਂ ਵੱਲੋਂ, ਜਿਹੜਾ ਇਹ ਵੀਰ ਵਹਿੰਦੇ ਆ, ਕੋਈ ਮਤਲਬ ਇੱਦਾਂ ਦੇ ਕੋਈ ਕਮੈਂਟ ਨਹੀਂ ਕਰਦੇ, ਸਾਰੇ ਚੜ੍ਹਦੀ ਕਲਾ ਵਾਲੇ ਕਮੈਂਟ ਕਰਦੇ।
ਪੋਜ਼ਿਟਿਵਿਟੀ ਹੈ ਬਹੁਤ।
ਹਾਂਜੀ। ਅਤੇ ਬਾਕੀ ਸਾਰੇ ਅਰਦਾਸਾਂ ਹੀ ਕਰੋ ਵੀ ਹੈ ਨਾ ਆਪਾਂ ਜਲਦੀ ਤੋਂ ਜਲਦੀ ਠੀਕ ਹੋਈਏ, ਕਿਉਂਕਿ ਵੀਰ ਜੇ ਕੋਈ ਹੋਰ ਅਲੱਗ ਬੰਦਾ ਆਪਣੀ ਅਰਦਾਸ ਕਰੂਗਾ, ਮਹਾਰਾਜ ਛੇਤੀ ਸੁਣਦੇ ਆ, ਪਰ ਅਰਦਾਸਾਂ ਵੀ ਬਹੁਤ ਹੋਣ ਡੀਆਂ।
ਬਹੁਤ ਸੋਹਣੀ ਗੱਲ ਕਹੀ ਹੈ,
ਹਾਂਜੀ। ਬੜੇ ਇੱਦਾਂ ਦੇ ਸਾਇੰਟਿਸਟ ਵੇਖੇ ਜਿਹੜੇ ਰਾਵਾਂ ਤੋਂ ਬਗੈਰ ਚੰਦ ਤੀਕ ਪਹੁੰਚ ਗਏ ਆ। ਉਹ ਬੰਦਾ ਜੇ ਮਿਹਨਤ ਕਰੇ ਸਭ ਕੁਝ ਹੋ ਸਕਦਾ ਵਾ। ਹਾਂਜੀ। ਬਾਕੀ ਆਪਣੇ ਆਪ 'ਤੇ ਯਕੀਨ ਰੱਖੇ ਬੰਦਾ ਤੇ ਫਿਰ ਸਭ ਕੁਝ ਪੋਸੀਬਲ ਹੈ ਗੱਲ।
ਬਹੁਤ ਸੋਹਣੀ ਗੱਲ ਕਹੀ ਹੈ। ਭੈਣ, ਤੁਸੀਂ ਜਿਵੇਂ ਤੁਸੀਂ ਪਹਿਲਾਂ ਗੁਰੂ ਸਾਹਿਬ ਦੀ ਗੱਲ ਕੀਤੀ ਹੈ ਨਾ, ਆਪਣਾ ਤਾਂ ਇਤਿਹਾਸ ਭਰਿਆ ਪਿਆ ਕਿ ਨਿੱਕੇ ਸਾਹਿਬਜ਼ਾਦੇ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰਿਆ। ਹੁਣ ਅੱਗੋਂ ਸਭਾ ਦੇ ਦਿਨ ਸ਼ੁਰੂ ਹੋਣੇ ਨੇ ਔਰ ਉਹ ਇਤਿਹਾਸ ਸਾਰਿਆਂ ਨੇ ਮੁੜ ਚੇਤਿਆਂ ਦੇ ਵਿੱਚ ਆ ਜਾਣਾ, ਹਾਲਾਂਕਿ ਕਦੇ ਭੁੱਲਦਾ ਹੀ ਨਹੀਂ। ਔਰ ਤੁਸੀਂ ਬਾਬਾ ਦੀਪ ਸਿੰਘ ਜੀ ਤੇ ਬਹੁਤ ਯਕੀਨ ਕਰਦੇ ਹੋ, ਜਿਹੜੇ ਸੀਸ ਤਲੀ ਤੇ ਧਰ ਕੇ ਜਿਨ੍ਹਾਂ ਨੇ ਜੰਗ ਲੜੀ, ਗੁਰੂ ਸਾਹਿਬ ਦਾ ਜਿਹੜਾ ਪੁਗਾਇਆ ਸਾਰਾ, ਗੁਰੂ ਸਾਹਿਬ ਦੀ ਜਿਹੜੀ ਇੱਕ ਮਰਿਆਦਾ ਨੂੰ ਬਚਾਉਣ ਦੇ ਲਈ।
ਅੱਜ ਕੀ ਜਜ਼ਬਾਤ ਕੀ ਰਹਿੰਦੇ ਨੇ ਜਦੋਂ ਅਰਦਾਸ ਕਰਦੇ ਹੋ?
ਹਾਂਜੀ, ਪੂਰਾ ਯਕੀਨ ਹੈ ਜੀ, ਬਾਪੂ ਖੰਡੇ ਵਾਲੇ ਤੇ ਬਹੁਤ ਯਕੀਨ ਹੈ ਸਾਨੂੰ। ਤੇ ਪਰਮਾਤਮਾ ਨੇ ਮਤਲਬ ਕਿ ਇਸ ਚੀਜ਼ ਨੂੰ ਆਪਾਂ ਅਹਿਸਾਸ ਕਰ ਸਕਦੇ ਹਾਂ ਕਿ ਕਿੰਨਾ ਪਰਮਾਤਮਾ ਦਾ ਉਹਦਾ ਸਬਰ ਕਰੀਦਾ, ਉਹਦਾ ਸ਼ੁਕਰ ਕਰੀਦਾ। ਪਰਮਾਤਮਾ ਜਿੱਥੇ ਰੱਖਿਆ ਬਹੁਤ ਵਧੀਆ ਸਾਨੂੰ ਰੱਖਿਆ ਹੈ ਤੇ ਉਹਦੇ ਸਬਰ ਦੇ ਵਿੱਚ ਹੀ, ਉਹਦੇ ਸ਼ੁਕਰ ਦੇ ਵਿੱਚ ਹੀ ਉਹਦਾ ਸ਼ੁਕਰਾਨਾ ਕਰੀਦਾ। ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕਰੀਦਾ ਕਿ ਉਹਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਤੇ ਦੇਣਾ ਵੀ ਹੈਗਾ। ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੀਦਾ ਜੀ।
ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਜਾਂਦੇ?
ਹਾਂਜੀ, ਸ਼ਹੀਦਾਂ ਸਾਹਿਬ ਜਾਈਦਾ ਜੀ।
ਐਤਵਾਰ ਬਹੁਤ ਉੱਥੇ ਸੰਗਤ ਜਾਂਦੀ ਹੈ।
ਹਾਂਜੀ, ਪਹਿਲਾਂ ਤਾਂ ਐਤਵਾਰ ਜਾਂਦੀ ਸਾ, ਮਤਲਬ ਕਿ ਚੁਪਹਿਰਾ ਕੱਟੀਦਾ ਸੀ।
ਚੁਪਹਿਰੇ ਤੇ?
ਹਾਂਜੀ, ਪਰਮਾਤਮਾ ਨੇ ਫਿਰ ਮਤਲਬ ਕਿ ਪਿੱਛਾ ਭੌਂ ਕੇ ਵੇਖਣ ਦੀ ਕੋਈ ਕਮੀ ਨਹੀਂ ਛੱਡੀ। ਜਿੱਦਾਂ ਕਹਿ ਲਓ ਕਿ ਸਾਨੂੰ ਇੰਨੀਆਂ ਮੁਸ਼ਕਲਾਂ ਦਾ ਪਹਿਲਾਂ ਸਾਹਮਣਾ ਕਰਨਾ ਪੈਂਦਾ ਸੀ ਤੇ ਚਲੋ ਪਰਮਾਤਮਾ ਨੇ ਬਹੁਤ ਕੁਛ ਦਿੱਤਾ। ਤੇ ਬਾਕੀ ਹੁਣ ਚੁਪਹਿਰਾ ਸਾਹਿਬ ਨਹੀਂ, ਉਸ ਤਰ੍ਹਾਂ ਹਫ਼ਤੇ ਦੇ ਵਿੱਚ ਇੱਕ ਵਾਰੀ ਜਾ ਆਈਦਾ, ਜਾਈਦਾ ਜ਼ਰੂਰ ਹੈ ਜੀ ਉੱਥੇ। ਉਹ ਤੋਂ ਬਿਨਾਂ ਤੇ ਜਿੰਨਾ ਚਿਰ ਆਪਾਂ ਹਫ਼ਤੇ 'ਚ ਇੱਕ ਵਾਰੀ ਹੋ ਕੇ ਨਾ ਆਈਏ, ਸਾਨੂੰ ਮਤਲਬ ਕਿ ਹੁੰਦਾ ਰਹਿੰਦਾ ਕਿ ਜਾ ਆਈਏ ਇੱਕ ਵਾਰੀ।
ਤਾਂ ਬਿਲਕੁਲ ਰਿਪਨ ਤੇ ਤ੍ਰਿਪਤ ਦੇ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਔਰ ਦੋਵਾਂ ਇਹਨਾਂ ਨੌਜਵਾਨਾਂ ਦੇ ਵਿੱਚ ਚੜ੍ਹਦੀ ਕਲਾ ਬਹੁਤ ਹੈ। ਗੁਰਬਾਣੀ ਦਾ ਫਲਸਫਾ ਕਿ ਜਿਹੜਾ ਕਿ ਮਨ ਜੀਤੇ ਜਗਜੀਤ ਔਰ ਦਿਲ ਦੇ ਵਿੱਚ ਚੜ੍ਹਦੀ ਕਲਾ, ਔਰ ਬਹੁਤ ਚੰਗਾ ਲੱਗਿਆ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਹੋਣਗੇ ਜਿਹੜੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਨਾਲ ਦੋ ਚਾਰ ਹੋਣਗੇ, ਜਿਨ੍ਹਾਂ ਦੇ ਕਿਸੇ ਬੱਚੇ ਨੂੰ ਕੋਈ ਦਿੱਕਤ ਹੋਵੇਗੀ, ਤਾਂ ਇਹੀ ਆਸ ਕਰਦੇ ਆ ਕਿ ਇਹ ਨੌਜਵਾਨ ਜ਼ਰੂਰ ਆਪਣੇ ਪੈਰਾਂ ਤੇ ਖੜੇ ਹੋਣਗੇ, ਇਹਨਾਂ ਦਾ ਇਲਾਜ ਹੋਵੇਗਾ। ਔਰ ਪਹਿਲਾਂ ਵੀ ਬਹੁਤ ਜ਼ਿਆਦਾ ਸੰਗਤ ਨੇ ਇਹਨਾਂ ਦਾ ਸਹਿਯੋਗ ਕੀਤਾ ਔਰ ਆਸ ਇਹੀ ਕਰਦੇ ਹਾਂ ਕਿ ਤੁਸੀਂ ਐਪਰੀਸ਼ੀਏਟ ਕਰੋਗੇ ਇਹਨਾਂ ਨੌਜਵਾਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਔਰ ਇੱਕ ਦੂਜੇ ਨਾਲ ਸਾਂਝੀ ਕਰਿਓ ਇਹਨਾਂ ਨੌਜਵਾਨਾਂ ਦੀ ਸਟੋਰੀ। ਔਰ ਇਸ ਦੇ ਨਾਲ ਧੰਨਵਾਦ।